ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਆਪਾਂ ਵੀ ਹਰੇਕ ਪਿੰਡ ਦੇ ਵਿੱਚ ਵਿਜ਼ਿਟ ਕਰਦੇ ਹੁੰਦੇ ਹਾਂ ਨਾ, ਕਿਤੇ ਨਾ ਕਿਤੇ ਕੋਈ ਜਿਹੜੀ ਚੀਜ਼ ਬਣੀ ਹੁੰਦੀ ਹੈਗੀ, ਕੋਈ ਪੁਰਾਣੀਆਂ ਚੀਜ਼ਾਂ ਬਣੀਆਂ ਹੁੰਦੀਆਂ ਨੇ, ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਅੱਜ ਪਹੁੰਚੇ ਹਾਂ ਪਿੰਡ ਖੜਕ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਜ਼ਿਲ੍ਹਾ ਮਾਨਸਾ ਦੇ ਵਿੱਚ ਆਪਾਂ ਪਹੁੰਚੇ ਹਾਂ ਪਿੰਡ ਖੜਕ ਸਿੰਘ ਵਾਲਾ, ਜਿੱਥੇ ਕਿ ਸਾਰੇ ਪੁਰਾਣੇ ਬੰਦੇ ਤਾਂ ਤਕਰੀਬਨ ਜਾਣਦੇ ਹੀ ਨੇ, ਟਰੱਕ ਡਰਾਈਵਰ ਤੇ ਲੌਂਗ ਦਾ ਲਿਸ਼ਕਾਰਾ ਫਿਲਮ ਬਣੀ ਹੋਈ ਹੈ ਇੱਥੇ। ਅੱਜ ਆਪਾਂ ਤੁਹਾਨੂੰ ਲੋਕੇਸ਼ਨਾਂ ਦਿਖਾਵਾਂਗੇ ਜਿਹੜੀਆਂ ਇੱਥੇ ਇੱਥੇ ਟਰੱਕ ਡਰਾਈਵਰ ਫਿਲਮ ਬਣੀ ਸੀਗੀ ਤੇ ਉਹ ਚੀਜ਼ਾਂ ਹੁਣ ਸਾਰੀਆਂ ਬਦਲ ਦਿੱਤੀਆਂ ਗਈਆਂ ਨੇਗੀਆਂ। ਆਪਾਂ ਪੁਰਾਣੀਆਂ ਚੀਜ਼ਾਂ ਦੇ ਹਿਸਾਬ ਨਾਲ ਤੁਹਾਨੂੰ ਜਿੱਥੇ ਜਿੱਥੇ ਚੀਜ਼ਾਂ ਬਣੀਆਂ ਸੀਗੀਆਂ, ਸ਼ੂਟ ਹੋਇਆ ਸੀਗਾ ਉਹ ਟਰੱਕ ਡਰਾਈਵਰ ਫਿਲਮ ਦਾ, ਉਹ ਆਪਾਂ ਤੁਹਾਨੂੰ ਸਾਰੀ ਇਕੱਲੀ ਇਕੱਲੀ ਲੋਕੇਸ਼ਨ ਇੱਥੇ ਦਿਖਾਵਾਂਗੇ। ਸਾਰੇ ਇੰਜੋਏ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਉਹ ਏਰੀਏ, ਉਹ ਜਗ੍ਹਾ ਜਿੱਥੇ ਕਿ ਟਰੱਕ ਡਰਾਈਵਰ ਫਿਲਮ ਦੇ ਜਿਹੜੇ ਸੀਨ ਹੋਏ ਸੀਗੇ, ਉਹ ਤੁਹਾਨੂੰ ਕੱਲੀ ਕੱਲੀ ਸ਼ੇਅਰ ਕਰਦੇ ਰਹਾਂਗੇ, ਨਾਲ ਨਾਲ ਦੱਸਦੇ ਰਹਾਂਗੇ। ਲਓ ਜੀ, ਤੁਹਾਨੂੰ ਲੈ ਚੱਲਦੇ ਹਾਂ ਆਪਾਂ ਲੋਕੇਸ਼ਨਾਂ ਦੇ ਵੱਲ। ਹਾਂਜੀ ਦੋਸਤੋ, ਆਪਾਂ ਜੋ ਮੈਂ ਤੁਹਾਨੂੰ ਦੱਸਿਆ ਵੀ ਉਹ ਲੋਕੇਸ਼ਨਾਂ ਤੇ ਦੱਸਣਗੇ ਆਪਾਂ ਨੂੰ, ਇਹ ਖੜੇ ਨੇ ਇੱਥੋਂ ਦੇ ਪਿੰਡ ਦੇ ਸੂਝਵਾਨ ਵੀਰ ਨੇ ਜਿਹੜੇ ਆਪਣੇ ਖੜੇ ਨੇ, ਇਹ ਆਪਾਂ ਨੂੰ ਦੱਸਣਗੇ ਇਸ ਦੀਆਂ ਲੋਕੇਸ਼ਨਾਂ ਬਾਰੇ, ਸੂਚਿਤ ਕਰਨਗੇ ਆਪਾਂ ਨੂੰ, ਦੱਸਣਗੇ ਉਸ ਦੇ ਵੀ ਉਹ ਕਿਹੜੀ ਕਿਹੜੀ ਜਗ੍ਹਾ ਸੀ। ਆਪਾਂ ਇਹ ਬਾਈਆਂ ਨੂੰ ਪੁੱਛਦੇ ਹਾਂ। ਹੋਰ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਾਂ ਨੂੰ ਵੀਰ ਆਪਾਂ ਨਾ ਆਏ ਸੀਗੇ ਉਰੇ, ਆਪਾਂ ਅਹ, ਤੁਹਾਡੇ ਪਿੰਡ ਆਪਾਂ ਵਿਜ਼ਿਟ ਕਰਿਆ ਸੀਗਾ ਵੀ ਜਿਹੜੀ ਟਰੱਕ ਡਰਾਈਵਰ ਫਿਲਮ ਬਣੀ ਆ ਤੇ ਲੌਂਗ ਦਾ ਲਿਸ਼ਕਾਰਾ ਫਿਲਮ ਬਣੀ ਆ, ਆਪਾਂ ਉਹ ਥੋੜ੍ਹੀਆਂ ਜਿਹੀਆਂ ਲੋਕੇਸ਼ਨਾਂ ਲੋਕ ਆਪਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰਨੀਆਂ ਨੇਗੀਆਂ ਵੀ ਜਿਹੜੀਆਂ ਉਹ ਪੁਰਾਣੇ ਸਮੇਂ ਦੀਆਂ ਚੀਜ਼ਾਂ ਸੀਗੀਆਂ।
ਜੀ ਜੀ
ਸਨ ਉੱਨੀ ਸੌ ਸਤਾਨਵੇਂ ਦੀ ਬਣੀ ਹੋਈ ਫਿਲਮ ਹੈਗੀ ਟਰੱਕ ਡਰਾਈਵਰ।
ਬਿਲਕੁਲ ਜੀ।
ਉਹ ਸਤਾਨਵੇਂ ਦਾ ਜਿਹੜਾ ਦੌਰ ਸੀਗਾ ਉਸ ਟਾਈਮ ਦੇ ਜਿਹੜੇ ਅੱਜ ਵੀ ਤੁਹਾਡੇ ਪਿੰਡ ਦੇ ਵਿੱਚ ਮੈਂ ਸੁਣਿਆ ਸੀ ਵੀ ਕਹਿੰਦੇ ਚੀਜ਼ਾਂ ਪਈਆਂ ਨੇਗੀਆਂ, ਵੈਸੇ ਬਦਲ ਗਈਆਂ ਹੋਣਗੀਆਂ, ਤਾਂ ਸਾਨੂੰ ਤੁਸੀਂ ਉਹ ਚੀਜ਼ਾਂ ਬਾਰੇ, ਮਤਲਬ ਜਿਹੜੀਆਂ ਉਹ ਲੋਕੇਸ਼ਨਾਂ ਜਗ੍ਹਾ ਨੇ ਉਹਦੇ ਬਾਰੇ ਸਾਨੂੰ ਥੋੜਾ ਜਿਹਾ ਜਾਣੂ ਕਰਵਾਓ।
ਬਿਲਕੁਲ ਜੀ, ਆਓ ਦਿਖਾਉਣੇ ਆ, ਚਲੋ ਆਜੋ।
ਆਜੋ ਦੋਸਤੋ, ਤੁਹਾਨੂੰ ਆਪਾਂ ਦਿਖਾਉਣੇ ਆ ਉਹ ਲੋਕੇਸ਼ਨ
ਆਓ ਜੀ, ਆਜੋ ਵੀਰ ਜੀ।
ਤੇ ਮੂਹਰਲੇ ਪਾਸੇ ਦੀ ਹੋ ਜਾਊਗਾ। ਹਾਂਜੀ ਦੋਸਤੋ, ਤੁਹਾਨੂੰ ਉਹ ਲੋਕੇਸ਼ਨ ਵੱਲ ਆਪਾਂ ਲੈ ਚੱਲਦੇ ਹਾਂ, ਬਿਲਕੁਲ ਉਹ ਲੋਕੇਸ਼ਨ ਤੇ ਬਾਪੂ ਜੀ ਦੱਸਣਗੇ ਆਪਾਂ ਨੂੰ ਉਹ ਲੋਕੇਸ਼ਨ ਕਿਹੜੀ ਸੀਗੀ। ਬਾਪੂ ਜੀ, ਸਾਨੂੰ ਉਹ ਚੀਜ਼ ਬਾਰੇ ਚਾਨਣਾ ਪਾਇਓ ਬਸ ਵੀ ਜਿਹੜੀ ਚੀਜ਼ ਇੱਥੇ ਹੋਈ ਸੀਗੀ ਉਹ ਕਿੱਥੇ ਹੋਈ ਸੀਗੀ, ਕਿਹੜੀ।
ਇਹ ਸਾਰੀ ਜਗ੍ਹਾ ਵਿਹਲੀ ਹੁੰਦੀ ਜਮਾ ਉੱਥੇ ਬਾਅਦ ਚ ਟਰੱਕ ਜਾ ਲੱਗਾ ਜੀ, ਜਮਾ ਉੱਥੇ।
ਠੀਕ ਹੈ ਜੀ। ਆਹ ਜਗ੍ਹਾ ਜਿਹੜਾ ਦੋਸਤੋ, ਜਿਹੜੀ ਆਹ ਜਗ੍ਹਾ ਕੀ ਇਹ ਬਾਪੂ ਜੀ ਦਾ ਜਿਹੜੇ ਟਰੱਕ ਵਾਲਾ ਸੀਨ ਸੀਗਾ, ਜਿਹਦੇ ਵਿੱਚ ਉਹ ਮਤਲਬ ਆਪਣਾ ਲੇਡੀ ਨੂੰ ਛੱਡ ਕੇ ਜਾਂਦਾ ਹੁੰਦਾ ਹੈਗਾ ਗੁੱਗੂ ਗਿੱਲ ਟਰੱਕ ਡਰਾਈਵਰ ਉਹਦੇ ਚ ਟਰੱਕ ਦੇ ਉੱਤੋਂ ਉਤਰ ਕੇ, ਤੇ ਉਹ ਇਹ ਇਸ ਜਗ੍ਹਾ ਦੱਸਦੇ ਨੇ ਬਾਪੂ ਜੀ।
ਤੇ
ਇਹ ਪੂਰੇ ਚੌਂਕ ਚੌਂਕ ਵੀ ਸੀ ਕੋਈ ਕੋਈ ਇੱਥੇ?
ਨਾ, ਇਹ ਆਹ ਚੌਂਕ ਜੀ ਇਹ ਸਾਰਾ ਜਦੋਂ ਐਂ ਟਰੱਕ ਮੋੜਿਆ ਉੱਥੇ ਜਾ ਕੇ ਬ੍ਰੇਕ ਮਾਰਿਆ ਟਰੱਕ ਦੇ, ਉਹ ਨਾਲੇ ਜਿਹਾ ਭੱਜਿਆ।
ਠੀਕ ਹੈ ਜੀ।
ਤੇ ਪਿਛਲੇ ਪਾਸੇ ਚਵਾਰਾ ਜੀ ਜਦੋਂ ਕਬੂਤਰ ਉੱਡਿਆ ਤੇ ਬਾਕੀ ਜਿਹੜੇ ਇੱਥੇ ਦਰਵਾਜ਼ੇ ਹੁਣ ਹੋਰ ਰੋਡ ਤੇ ਬਾਰਾ
ਬਾਈ ਜੀ, ਮੇਨ ਗੱਲ ਤਾਂ ਇਹ ਹੈ ਜੀ, ਦੇਖੋ ਪਹਿਲਾਂ ਜਦੋਂ ਇਹ ਟਰੱਕ ਡਰਾਈਵਰ ਫਿਲਮ ਬਣੀ ਸੀ ਉਦੋਂ ਇਹਦਾ ਮਤਲਬ ਘਰ ਦਾ ਸਿਸਟਮ ਹੋਰ ਸੀ,
ਇਹ
ਹੋਰ ਜੀ।
ਬਹੁਤ ਜ਼ਿਆਦਾ ਪੁਰਾਣਾ ਸੀ, ਬਹੁਤ ਸੋਹਣਾ ਸੀ, ਲੋਕੇਸ਼ਨ ਬਹੁਤ ਸੋਹਣੀ ਸੀ।
ਔਰ ਇੱਕ ਮੇਰੇ ਜ- ਜਿਹੜਾ ਮੈਂ ਦੇਖਿਆ ਸੀ ਉਸ ਟਾਈਮ ਦੇ ਵਿੱਚ, ਕਾਫੀ ਟਾਈਮ ਹੋ ਗਿਆ ਮੈਨੂੰ ਉਸ ਨਾਲ ਮੈਂ ਆਇਆ ਸੀਗਾ, ਕਾਫੀ ਟਾਈਮ ਹੋ ਗਿਆ ਪਿੰਡ ਪਿੰਡ ਜਾਣ, ਉੱਥੇ ਇੱਕ ਆਪਣਾ ਦਰਵਾਜ਼ਾ ਸੀਗਾ ਜਿਹੜਾ ਚਵਾਰਾ ਸੀ, ਚਵਾਰਾ।
ਹਾਂ ਬਿਲਕੁਲ, ਆਹ ਨਾਲ ਹੀ ਹੈ ਬਾਈ ਜੀ, ਜਿਹੜਾ ਆਪਾਂ ਦੇਖ ਰਹੇ ਹਾਂ ਇੱਥੇ ਦਰਵਾਜ਼ਾ ਸੀ ਬਿਲਕੁਲ
ਹਾਂ ਚਵਾਰਾ ਨਾਲ ਹੀ ਆ। ਹਾਂ ਦਰਵਾਜ਼ਾ
ਇਹ ਇਹ ਜਿਹੜਾ ਗੇਟ ਲੱਗਿਆ ਹੋਇਆ ਹੈਗਾ,
ਬੋਲਦੀ ਤਰ੍ਹਾਂ।
ਗੇਟ ਉਹੀ ਆ, ਗੇਟ ਉਹੀ ਬਿਲਕੁਲ।
ਗੇਟ ਬਿਲਕੁਲ ਉਹੀ ਹੈ।
ਹਾਂਜੀ ਦੋਸਤੋ, ਤੁਹਾਨੂੰ ਆਪਾਂ ਨੇੜੇ ਜਾ ਕੇ ਕੈਮਰਾਮੈਨ ਨੂੰ ਅਪੀਲ ਕਰਾਂਗੇ, ਜਿਹੜਾ ਉਹ ਗੇਟ ਹੈਗਾ ਉਹ ਉਸ ਟਾਈਮ ਦਾ ਹੀ ਲੱਗਿਆ ਹੋਇਆ ਹੈਗਾ, ਜਿਹੜਾ ਉਹ ਦਰਵਾਜ਼ੇ ਦੇ ਉੱਪਰ ਲੱਗਿਆ ਹੋਇਆ ਸੀਗਾ।
ਉਹ ਸੇਮ ਗੇਟ, ਉਹੀ ਗੇਟ ਲਾਇਆ ਲੋਕ ਇਹਨਾਂ ਨੇ ਵੀਰਾਂ ਨੇ ਪੱਟ ਕੇ ਇਹਨਾਂ ਨੇ ਉਹ ਦਰਵਾਜ਼ੇ ਨੂੰ ਉਹ ਕਰਕੇ ਆਹ ਗੇਟ ਆ ਜਿਹੜਾ ਉਹੀ ਹੈਗਾ, ਇਹ ਲਾਇਆ ਹੋਇਆ ਹੈਗਾ, ਪੁਰਾਣਾ ਗੇਟ ਆ ਇਹ ਉਹੀ। ਅੱਛਾ, ਇਹ ਜਗ੍ਹਾ ਸੀਗੀ ਜੀ ਉਹ।
ਹਾਂ, ਮਤਲਬ ਇੱਥੋਂ ਇੱਕ ਜਿਹੜਾ ਉਹਦੇ ਵਿੱਚ ਸੀਨ ਸੀਗਾ, ਇੱਕ ਨਿੱਕਾ ਜਿਹਾ ਬੰਦਾ ਬਾਉਣਾ ਜਿਹਾ ਸੀ, ਉਹ ਇੱਥੋਂ ਭੱਜ ਕੇ ਮਤਲਬ ਇੱਥੇ ਆਪਣਾ ਜਿਹੜਾ ਖੂਹ ਹੈ ਹੁਣ, ਇਹ ਪਹਿਲਾਂ
ਹਾਂ, ਇੱਥੇ
ਠੀਕ ਹੈ ਜੀ,
ਪੁਰਾਣਾ ਹੁੰਦਾ ਸੀ, ਕੰਧਾਂ ਹੁੰਦੀਆਂ ਸੀਗੀਆਂ ਜਿਵੇਂ ਆਪਾਂ ਮਤਲਬ ਐਂ ਕੱਢਦੇ ਹੁੰਦੇ ਸੀ ਪਾਣੀ, ਇਹ
ਕੰਧਾਂ ਹੁੰਦੀਆਂ ਸੀ।
ਬਿਲਕੁਲ ਜੀ।
ਆਹ ਉਹ ਚੀਜ਼ ਹੈ ਜੀ।
ਦੇਖੋ ਕੈਮਰਾਮੈਨ ਜੀ ਨੂੰ ਅਪੀਲ ਕਰੂੰਗਾ ਵੀ ਉਹ ਖੂਹ ਵੀ ਦਿਖਾਇਆ ਜਾਵੇ ਜਿੱਥੇ ਉਹ ਮਤਲਬ ਜਿਹੜੇ ਇਹਨਾਂ ਨੇ ਦੱਸੀ ਸੀ ਗੱਲ, ਉਹ ਖੂਹ ਨੂੰ ਥੋੜਾ ਨਜ਼ਦੀਕ ਤੋਂ ਦਿਖਾ ਦਿਓ। ਤੇ ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਖੂਹ ਆ ਉਹ।
ਮਤਲਬ ਇੱਥੇ ਹੁਣ ਇਹ ਚੀਜ਼ਾਂ ਸਾਰੀਆਂ ਬਦਲ ਚੁੱਕੀਆਂ, ਲੇਕਿਨ ਇੱਥੋਂ
ਆਹ ਜਿਹੜੀ ਛੱਤਰ ਬਣੀ ਹੋਈ ਹੈਗੀ ਆ, ਛੱਤਰ ਬਣੀ ਹੋਈ ਇਹ ਖੂਹ ਦੇ ਉੱਪਰ ਬਣੀ ਹੋਈ ਹੈਗੀ, ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਤੇ ਹਾਂਜੀ ਵੀਰ ਜੀ, ਇੱਥੇ ਹੋ ਗਈ ਆਪਣੇ ਉਸ ਉਸ ਟਾਈਪ ਦੀ ਗੱਲ ਵੀ ਮਤਲਬ ਜਿਹੜਾ ਉਹ ਟਰੱਕ ਤੇ ਉਹ ਜਿਹੜਾ ਆਪਣਾ ਛੋਟੇ ਜਿਹੇ ਬੰਦੇ ਵਾਲਾ ਸੀਨ ਸੀਗਾ, ਤੇ ਬਾਕੀ ਜਿਹੜੀ ਹੋਰ ਆ ਜਿਹੜੇ ਲੋਕੇਸ਼ਨ ਤੇ ਸੀਨ ਨੇਗੇ, ਤੇ ਇੱਕ ਜਿਵੇਂ ਕਹਿੰਦੇ ਨੇ ਵੀ ਉਹ ਆਪਣਾ ਗੱਡੀ ਵਾਲਾ ਸੀਨ ਸੀਗਾ ਜਿਹੜੇ ਉਹ ਜੀਪ ਫਸਦੀ ਹੁੰਦੀ ਹੈ, ਤੇ ਇੱਕ ਜਿਹੜੇ ਹੋਰ ਨੇਗੇ ਵੀ ਮੰਨ ਲਓ ਕਾਫੀ ਸੀਨ ਨੇਗੇ ਹਨਾ, ਉਹ ਤੁਸੀਂ ਉਹ ਸਾਨੂੰ ਉਹਦੇ ਬਾਰੇ ਸਾਰੀ ਵਿਸਤਾਰ ਚ ਦੱਸੋ ਸਾਨੂੰ।
ਹੂੰ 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 ਤਕਰੀਬਨ ਗੱਡੀ ਇੱਥੇ ਜੇ ਫਾਂਸੀ ਹੁੰਦੀ ਹੈ, ਜਦੋਂ ਚੱਕ ਕੇ ਜੇ ਕੱਢਦਾ ਹੁੰਦਾ, ਇੱਥੋਂ ਲੈ ਕੇ ਉਹ ਜਾਂਦੇ ਆ ਇੱਧਰਲੇ ਪਾਸੇ ਨੂੰ, ਆਪਣੀ ਆਹ ਸਾਈਡ ਆ ਗਈ, ਇੱਧਰ ਕਾੜੇ ਲਾ ਲਈ ਸੀ ਸਰਦਾਰ ਜੀ ਨੇ ਉਹਨਾਂ ਦੇ ਘਰ ਵੱਲ।
ਹਾਂ, ਚੱਕ ਕੇ ਕੱਢਦਾ। ਹਾਂ। ਹੂੰ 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 ਹੂੰ।
ਮਤਲਬ ਜਿਹੜਾ ਬੌਣੇ ਵਾਲਾ ਸੀਨ ਹੈ, ਉਹ ਇੱਥੋਂ ਭੱਜ ਕੇ ਮਤਲਬ ਖੂਹ ਤੱਕ ਕਵਰ ਕਰਦਾ ਸੀ।
ਹਾਂ,
ਠੀਕ ਹੈ ਜੀ,
ਜਿਹੜਾ ਖੂਹ ਹੈ ਉੱਥੋਂ ਦੁਬਾਰਾ ਫੇਰ ਇੱਧਰ ਨੂੰ ਆਉਂਦਾ, ਫੇਰ ਦੁਬਾਰੇ ਕਵਰ ਕਰਦਾ।
ਆਏ ਪੁਰਾਣਾ ਖੂਹ
ਮਤਲਬ ਇੱਥੋਂ ਦੇ ਸੀਨ ਬਹੁਤ ਜ਼ਿਆਦਾ ਜ਼ਿਆਦਾ ਸੀਨ ਇੱਥੇ ਬਣੇ ਹੋਏ ਨੇ।
ਜ਼ਿਆਦਾ ਸੀਨ ਇੱਥੇ ਬਣੇ ਹੋਏ ਨੇਗੇ।
ਹਾਂ, ਜ਼ਿਆਦਾ ਇਹਦੇ ਸੀਨ ਉਹ ਵੀ। ਬਾਕੀ ਜਿਹੜੇ ਪਿੰਡ ਦੇ ਵਿੱਚ ਆਪਾਂ ਤੁਹਾਨੂੰ ਲੈ ਚੱਲਦੇ ਹਾਂ, ਅਲੱਗ-ਅਲੱਗ ਸੀਨ ਬਣੇ ਹੋਏ ਨੇ।
ਲਾਲੀ, ਜਿਹੜਾ ਲਾਲੀ ਦਾ ਦਰਵਾਜ਼ਾ, ਉਹ ਗੇਟ ਆ, ਉਹ ਉਹ ਵੀ ਬੱਚਾ ਹੈਗਾ।
ਠੀਕ ਹੈ ਜੀ, ਮਤਲਬ ਸਾਨੂੰ ਉਹ ਇਕੱਲੇ ਇਕੱਲੇ
ਹਾਂ,
ਹਾਂ,
ਮਤਲਬ ਜਿਹੜੇ ਆਪਣਾ ਜਿਹੜੇ ਸੀਨ ਨੇਗੇ ਉਹ ਸਾਨੂੰ ਉਹਦੇ ਬਾਰੇ ਵਿਸਤਾਰ ਚ ਦੱਸੋ ਤੇ ਵੀਰ ਬਣ ਕੇ ਸਾਨੂੰ
ਆਜੋ ਲੈ ਚੱਲਦੇ ਆਪਾਂ
ਆ ਜਾਓ, ਅੱਲਾ ਚੱਲ।
ਲੈ ਕੇ।
ਆਜੋ।
ਹਾਂਜੀ ਦੋਸਤੋ, ਦੇਖੋ ਇਹ ਉਹ ਜਗ੍ਹਾ ਕੀ ਬਾਪੂ ਜੀ ਦੱਸ ਰਹੇ ਨੇ ਵੀ ਇਹ ਉਹ ਜਗ੍ਹਾ ਜਿੱਧਰੋਂ ਗੁੱਗੂ ਗਿੱਲ ਜੀ ਬਾਹਰ ਆਏ ਸੀਗੇ, ਜਦੋਂ ਉਹਦੇ ਵਿੱਚ ਮਤਲਬ ਆਉਂਦੇ ਨੇ, ਉਹ ਸਾਹਮਣੇ ਜਿਹੜਾ ਆਪਣਾ ਦਰਵਾਜ਼ਾ ਗਾ, ਇਧਰ ਕੈਮਰਾਮੈਨ ਨੂੰ ਅਪੀਲ ਕਰਾਂ ਸਾਹਮਣੇ ਦਰਵਾਜ਼ਾ ਜਿਹੜਾ ਉਹ ਦਿਖਾਇਆ ਜਾਵੇ, ਕਿਉਂਕਿ ਇਹਨਾਂ ਦੇ ਪਿੰਡ ਦੇ ਜਿਹੜੇ ਲਾਲੀ ਸਰਦਾਰ ਜੀ ਨੇ, ਇਹ ਉਹਨਾਂ ਦਾ ਉਹਨਾਂ ਦਾ ਮਤਲਬ ਇਹ ਉਹਨਾਂ ਦਾ ਘਰ ਹੀ ਹੈ ਨਾ ਜੀ।
ਬਿਲਕੁਲ ਜੀ, ਜਮਾ ਜਦੋਂ ਉਹ ਉੱਥੋਂ ਜਿਹੜਾ ਇਹ ਦਰਵਾਜ਼ਾ ਹੈ, ਇਹ ਉਸ ਟਾਈਮ ਦਾ ਹੀ ਹੈ, ਇਹ ਚੀਜ਼ ਉਹੀ ਗੇਟ ਹੈ, ਉਹੀ ਦਰਵਾਜ਼ਾ ਹੈ।
ਹਾਂ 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 ਹਾਂ, ਉੱਥੋਂ ਨਿਕਲਦਾ ਉਹੀ ਗੇਟ ਆ, ਉਹੀ ਚੀਜ਼ ਆ।
ਇੱਥੋਂ ਗੁੱਗੂ ਗਿੱਲ ਜੀ ਤੁਰ ਕੇ ਆਹ ਸੜਕਾਂ ਜਾ ਜਾ ਕੇ ਜਿਹੜਾ
ਐ
ਆਪਾਂ ਪੈਦਲ ਚੱਲਦੇ ਚੱਲਦੇ ਦੇਖਦੇ ਹਾਂ।
ਆਪਣਾ ਤੁਹਾਨੂੰ ਦੱਸਿਆ ਵਾ ਲੋਕੇਸ਼ਨ ਚੇਂਜ ਹੋ ਗਈ। ਹਾਂ, ਪੈਦਲ ਚੱਲਦੀ ਚੱਲਦੀ ਆਜੋ ਜੀ।
ਕੈਮਰਾਮੈਨ ਜੀ ਸਾਹਮਣੇ ਦੇਖੋ ਵੀ ਉਹ ਜਿਹੜਾ ਆਪਣਾ ਦਰਵਾਜ਼ਾ ਗਾ ਉਹ ਪੁਰਾਣਾ ਜਿਹੜਾ ਸਮੇਂ ਦਾ ਬਣਿਆ ਹੋਇਆ, ਉਸ ਉੱਨੀ ਸੌ ਸਤਾਨਵੇਂ ਤੋਂ ਵੀ ਪਹਿਲਾਂ ਦਾ ਨਾ ਜੀ, ਉੱਨੀ ਸੌ
ਪਹਿਲਾਂ ਦਾ ਬਣਿਆ ਹੋਇਆ ਇਹ ਸੇਮ ਉਵੇਂ ਚੁੱਕਰੀ ਹੈ ਜਿਹੜੀ ਹਵੇਲੀ ਹੈ ਸਰਦਾਰ
ਉਵੇਂ ਹੀ ਆ।
ਇਹ as it is as it is ਪਿਆ ਜੀ।
ਜੀ ਦੀ।
ਦੋਸਤੋ ਇਹ ਦੇਖ ਸਕਦੇ ਹੋ ਤੁਸੀਂ ਵੀ ਜਿਹੜੀ ਚੀਜ਼ ਹੈ ਸੰਭਾਲ ਕੇ ਰੱਖੀ ਹੋਈ ਹੈ ਸਰਦਾਰ ਜੀ ਨੇ।
ਬਿਲਕੁਲ ਬਿਲਕੁਲ,
ਤੇ ਸੋਹਣੀਆਂ ਲੱਗਦੀਆਂ ਵੀਰ ਜੀ ਪਿੰਡ 'ਚ ਇਹ ਗੱਲਾਂ ਚੀਜ਼ਾਂ
ਵਧੀਆ ਜੀ,
ਹਾਂ, ਵਧੀਆ ਲੱਗਦਾ ਪੁਰਾਣੀਆਂ ਚੀਜ਼ਾਂ।
ਜਿਹੜੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਜਿਹੜਾ ਪੁਰਾਣੀਆਂ, ਕਿਉਂਕਿ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਪਿਛੋਕੜ ਆਪਣਾ ਪਤਾ ਹੋਣਾ ਚਾਹੀਦਾ ਨਾ ਵੀ ਆਪਣੇ ਕੀ ਕੀ ਸੀ ਜਾਂ ਇੱਥੇ ਕੀ ਕੀ ਕੁਛ ਹੋਇਆ ਆਪਣੇ ਜਾਂ।
ਬਿਲਕੁਲ ਜੀ ਬਿਲਕੁਲ।
ਮੇਰਾ ਖਿਆਲ ਆਪਣੇ ਪਿੰਡ 'ਚ ਇਹੀ ਰਹਿ ਗਿਆ ਇੱਕ ਹਨਾ।
ਮਤਲਬ ਸਾਥ ਨਹੀਂ ਨਹੀਂ ਹੋਰ ਵੀ ਹੈਗੀਆਂ ਲੋਕੇਸ਼ਨਾਂ, ਇਹੋ ਜਿਹੀ ਗੱਲ ਨਹੀਂ।
ਹਾਂ,
ਨਹੀਂ ਨਹੀਂ, ਦਰਵਾਜ਼ਾ ਇਸ ਤਰ੍ਹਾਂ ਦਾ।
ਮਤਲਬ ਕੁਛ ਦਰਵਾਜ਼ਾ ਇਸ ਤਰ੍ਹਾਂ ਦਾ ਇੱਕੋ ਹੀ ਰਹਿ ਗਿਆ ਇਹ।
ਮਤਲਬ ਜਿੱਥੇ ਟਰੱਕ ਡਰਾਈਵਰ ਫਿਲਮ ਬਣੀ ਸੀ, ਉਹਦਾ ਬਹੁਤ ਵਧੀਆ ਸੀਨ ਸੀ ਉਹ।
ਬਿਲਕੁਲ ਜੀ, ਬਿਲਕੁਲ।
ਮਤਲਬ ਹੁਣ ਕੁਛ ਟਾਈਮ ਹੀ ਹੋਇਆ ਉਹਨੂੰ ਚੇਂਜ ਕਰੇ ਨੂੰ, ਸਾਲ ਦੋ ਸਾਲ ਮਸਾਂ ਹੋਏ ਹੋਣਗੇ।
ਬਿਲਕੁਲ ਜੀ। ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਜਿਹੜਾ ਆਪਣਾ ਲਾਲੀ ਸਰਦਾਰ ਜੀ ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਆਪਦਾ ਇਹ ਜਿਹੜਾ ਦਰਵਾਜ਼ਾ ਗਾ, ਅੱਜ ਵੀ ਐਜ it is ਖੜਾ ਹੈ। ਤੁਸੀਂ ਦੇਖ ਸਕਦੇ ਹੋ ਉਸ ਟਾਈਮ ਦਾ ਇਹ ਉੱਨੀ ਸੌ ਸਤਾਨਵੇਂ ਤੋਂ ਵੀ ਪਹਿਲਾਂ ਦਾ ਬਣਿਆ ਹੋਇਆ। ਤੇ ਇੱਥੇ ਗੱਗੂ ਜੀ ਨਿਕਲ ਕੇ ਆਉਂਦੇ ਨੇ ਇੱਧਰੋਂ ਤੇ ਉਧਰ ਜਾਂਦੇ ਨੇਗੇ, ਤੇ ਉਹਨਾਂ ਨੂੰ ਬਚਾਉਣ ਜਾਂਦੇ ਹੁੰਦੇ ਨੇ ਨਾ ਉਹ,
ਹਾਂ,
ਹਾਂ,
ਉਹਨਾਂ ਨੂੰ ਬਚਾਉਣ ਹੀ ਜਾਂਦੇ ਹੁੰਦੇ ਨੇ,
ਉਹਨਾਂ ਨੂੰ ਬਚਾਉਣ ਜਾਂਦੇ ਹੁੰਦੇ ਇੱਥੋਂ, ਜਦੋਂ ਮਤਲਬ ਸੂਚਨਾ ਮਿਲਦੀ ਹੈ ਇੱਥੋਂ ਜਾਂਦੇ ਆ ਪੂਰੀ ਤੇਜ਼ੀ ਦੇ ਨਾਲ ਇੱਥੋਂ ਚਲੇ ਜਾਂਦੇ ਆ, ਫਿਰ ਉੱਥੇ ਜਾ ਕੇ ਉਹ ਆਪਦਾ ਪੂਰਾ ਵਧੀਆ।
ਇੱਥੇ ਜਾਂਦੇ ਆ।
ਜਿਹੜਾ ਕਿ ਆਪਾਂ ਪਹਿਲਾਂ ਦਿਖਾ ਚੁੱਕੇ ਹਾਂ ਕਿ ਉਹ
ਹਾਂ,
ਬਿਲਕੁਲ ਬਾਈ ਜੀ, ਬਿਲਕੁਲ
ਚੀਜ਼ ਵੀ
ਉੱਥੇ
ਬਿਲਕੁਲ।
ਅਹ ਜਿੱਥੇ ਵੀ ਆਪਾਂ ਉਹਦਾ ਸੀਨ ਦੱਸਿਆ ਸੀ ਵੀ ਛੋਟੇ ਅਹ ਛੋਟੇ
ਵੀ ਜਿੱਥੋਂ ਬਾਉਣਾ ਜਿਹਾ ਸੀਗਾ ਉਹ ਘਰ ਸੀ, ਹੁਣ
ਬਾਉਣਾ
ਉਹ ਇੱਥੋਂ ਉੱਥੇ ਜਾਂਦੇ ਨੇ ਉਹ।
ਚੇਂਜ ਹੋ ਗਈ ਲੋਕੇਸ਼ਨ, ਉੱਥੇ ਜਾਂਦੇ ਆ।
ਓਕੇ ਜੀ, ਓਕੇ।
ਹੂੰ
ਬਾਕੀ ਇਸ ਤੋਂ ਇਲਾਵਾ ਜਿਹੜੀ ਹੋਰ ਕੋਈ ਲੋਕੇਸ਼ਨ ਹੈਗੀ ਆ, ਸਾਨੂੰ ਉਹ ਵੀ ਸ਼ੇਅਰ ਕਰਿਓ ਸਾਡੇ ਨਾਲ।
ਹਾਂ ਹਾਂ ਬਿਲਕੁਲ, ਕੋਈ ਗੱਲ ਨਹੀਂ, ਆਪਾਂ ਲੈ ਚੱਲਦੇ ਵੀਰ ਜੀ, ਆਜੋ ਚੱਲਦੇ ਆ, ਦਿਖਾਉਣੇ ਆ ਤੁਹਾਨੂੰ।
ਚਲੋ ਦੋਸਤੋ, ਆਪਾਂ ਤੁਹਾਨੂੰ ਲੈ ਚੱਲਦੇ ਹਾਂ, ਜਿਹੜੀਆਂ ਹੋਰ ਲੋਕੇਸ਼ਨਾਂ ਤੇ ਵੀ ਲੈ ਕੇ ਚੱਲਦੇ ਹਾਂ ਆਪਾਂ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਤੁਹਾਨੂੰ ਆਪਾਂ ਹੁਣ ਦਿਖਾਉਂਦੇ ਹਾਂ ਉਹ ਘਰ ਜਿੱਥੇ ਉਪਾਸਨਾ ਸਿੰਘ ਜੀ ਨੇ ਰੋਟੀਆਂ ਬਣਾਈਆਂ ਸੀਗੀਆਂ ਉਹ ਆਪਣਾ ਫਿਲਮ ਦੇ ਵਿੱਚ। ਬਾਪੂ ਜੀ ਕਹਿੰਦੇ ਵੀ ਉਹ ਇਹ ਘਰ ਹੈ ਆਪਣਾ ਜਿੱਥੇ ਉਹਨਾਂ ਨੇ ਰੋਟੀਆਂ ਪਕਾ ਕੇ ਆਪਣਾ ਖਾਧਾ ਉਹਨਾਂ ਨੇ, ਮਤਲਬ ਕਿਸੇ ਨੂੰ ਖਵਾਈਆਂ ਸੀ ਜਾਂ ਖਾਧੀਆਂ ਸੀ?
ਨਾ, ਉਹ ਜਦੋਂ ਪਕਾਉਂਦੀ ਸੀ ਉਹ ਇੰਨੇ ਲਗਾੜੇ ਆ ਚੰਬੜੇ ਉਹਨੂੰ।
ਮਤਲਬ ਉਹ ਰੋਟੀਆਂ ਲਾ ਰਹੀ ਸੀਗੀ, ਰੋਟੀ ਲਾ ਰਹੀ ਸੀ, ਇਹ
ਅੱਛਾ, ਰੋ- ਰੋਟੀ ਰੋਟੀਆਂ ਲਾ ਰਹੀ ਸੀ, ਰੋਟੀਆਂ
ਹਾਂ,
ਤੋਂ ਬਾਅਦ ਉੱਥੇ ਮਤਲਬ ਲੁਟੇਰੇ ਆ ਗਏ, ਮਤਲਬ ਉਹਦੀ ਇੱਜ਼ਤ ਲੁੱਟਣ ਵਾਸਤੇ ਲਾ ਲਓ ਜਾਂ ਮਤਲਬ ਜਿਵੇਂ ਗੱਗੂ ਦੇ ਕੋਈ ਦੁਸ਼ਮਣ ਲਾ ਲਓ, ਜਿਵੇਂ ਸੀਨ ਚ ਉਹ ਚੀਜ਼ ਇੱਥੇ ਅੱਜ ਤੁਹਾਨੂੰ ਦਿਖਾਉਣੇ ਆ ਜਾਓ।
ਲਟੇਰੇ ਆ ਗਏ। ਜੀ ਜੀ ਜੀ।
ਫਿਰ ਗੱਗੂ ਨੇ ਉਹਨਾਂ ਨੇ ਚਪੇੜਾਂ ਮਾਰ ਕੇ ਨਾ ਕਰਕੇ ਉਹ ਦੂਜੀ।
ਅੱਛਾ ਅੱਛਾ ਜੀ।
ਹਾਂ
ਫਿਰ ਫਸਾਈ ਬਹੁਤ ਕਰੀ ਜਦੋਂ ਮਤਲਬ ਉਧਰੋਂ ਤੁਰ ਕੇ ਆਏ ਨੇ, ਜਦੋਂ ਉਹ ਬਚਾਉਣ ਵਾਸਤੇ ਇੱਥੇ ਆਏ ਨੇ,
ਹਾਂ, ਉਦੋਂ ਕੰਮ ਹੋਇਆ ਇੱਥੇ।
ਅੱਛਾ, ਜਦੋਂ ਉਧਰੋਂ,
ਹਾਂ
ਮਤਲਬ ਜਿਹੜਾ ਹੁਣ ਤੁਹਾਨੂੰ ਦਰਵਾਜ਼ਾ ਦਿਖਾਇਆ ਸੀਗਾ ਸਰਦਾਰ ਜੀ ਦਾ, ਉੱਥੋਂ ਤੁਰ ਕੇ ਉਪਾਸਨਾ ਜੀ ਇੱਥੇ ਆ ਜਗ੍ਹਾ ਤੇ
ਜੀ ਜੀ,
ਹਾਂ, ਇੱਥੇ ਰੋਟੀ ਪਕਾਉਂਦੇ।
ਰਸੋਈ ਹੁੰਦੀ ਸੀ,
ਬਿਲਕੁਲ ਜੀ। ਅੱਛਾ, ਆਹ ਜਗ੍ਹਾ ਤੇ ਰਸੋਈ ਸੀ।
ਤੇ ਇਹ ਜਗ੍ਹਾ ਤੇ ਰਸੋਈ ਹੁੰਦੀ ਸੀ, ਹੁਣ ਤਾਂ ਚਲੋ ਚੇਂਜ ਹੋ ਗਿਆ।
ਹਾਂ, ਆਹ ਜਗ੍ਹਾ ਤੇ।
ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, ਬਾਪੂ ਜੀ ਦੇ ਦੱਸਣ ਦੇ ਮੁਤਾਬਕ ਜਿਵੇਂ ਕਿ ਇਹਦੇ ਪਤਾ ਲੱਗ ਹੀ ਰਿਹਾ ਨਾ ਵੀ ਆਹ ਦੇਖੋ ਆਹ ਚੀਜ਼ ਆਹ ਚੀਜ਼ ਦੇਖੋ ਉਵੇਂ ਜੇਕਰ ਇਹਦੀ ਚੀਜ਼ ਪਈ ਹੈ।
ਹਾਂ, ਆ ਆ ਸੀ ਨਾ ਉਹ ਮੈਨੂੰ ਤੁਰ ਪਿਆ।
ਕੈਮਰਾਮੈਨ ਜੀ ਆਹ ਦਿਖਾਓ ਜੀ, ਜਿਹੜੀ ਆਪਣੀ ਰਸੋਈ ਬਣੀ ਹੋਈ ਸੀਗੀ ਇੱਥੇ, ਜਿੱਥੇ ਉਹਨਾਂ ਨੇ ਰੋਟੀਆਂ ਬਣ- ਆਪਣਾ ਰੋਟੀਆਂ ਬਣਾ ਸੀ, ਉਹਨਾਂ ਦੀ ਇੱਜ਼ਤ ਲੁੱਟਣ ਵਾਸਤੇ ਨਹੀਂ ਆਏ ਸੀਗੇ ਬੰਦੇ। ਤੇ ਉਹਦੇ ਬਾਅਦ 'ਚ ਬਾਪੂ ਜੀ ਕੀ ਕਹਿ ਰਹੇ ਸੀ ਫਿਰ ਉਹਨਾਂ ਜਦੋਂ ਇੱਥੇ ਉਰੇ ਆਏ ਸੀ ਉਹ?
ਫਿਰ ਇੱਥੇ ਜਦੋਂ ਉਹ ਚੰਬੜ ਗਿਆ ਕਿ ਉਹਨੂੰ ਉਪਾਸਨਾ ਨੂੰ, ਫਿਰ ਗੱਗੂ ਗਿੱਲ ਨੇ ਕਿ ਐ ਹੁੱਜਾ ਮਾਰ ਕੇ ਉਹਨਾਂ ਨੇ ਮੁੱਕੀਆਂ ਮੱਕੀਆਂ।
ਠੀਕ ਹੈ ਜੀ, ਮਤਲਬ ਉਹਨਾਂ ਨੂੰ ਆਪਣਾ ਕੁੱਟਿਆ ਉਹਨਾਂ ਨੇ। ਚਲੋ
ਪਹਿਲਾਂ ਵਾਲੇ ਦੇਖੋ ਸਟੀਲ ਉਹ ਵੀ ਖੜੇ ਨੇ, ਦੇਖੋ ਬਈ ਜਿਹੜੀ ਵਿੱਚ ਲੱਕੜ ਦੇ।
ਅੱਜ ਵੀ ਦੇਖੋ ਇਹ ਦੋਸਤੋ ਜਿਹੜੇ ਸਤੀਰ ਜੇ ਨੇ ਉਹ ਕਿ ਉਹ ਜਿਹੜਾ ਪੁਰਾਣਾ ਪਿਆ ਗਾ ਸਮਾਨ ਉਹ ਸਾਰਾ ਵਿੱਚੇ ਪਿਆ ਹੈ ਜੀ ਛੱਤ ਦੇ, ਆ ਛੱਤ ਵੀ ਆਹ ਨਿਸ਼ਾਨੀ ਵੀ ਪਈ ਆ।
ਇਹ ਚਵਾਰਾ ਉਦੋਂ ਦੀ ਚਵਾਰਾ ਦੇਖੋ ਵੀ ਉਹਦੇ ਉੱਤੇ ਸੱਤ ਪਾਈ ਹੋਈ ਆ।
ਅੱਛਾ, ਚੁਬਾਰਾ ਵੀ ਉਸ ਟਾਈਮ ਦਾ ਹੀ ਹੈ ਵੀਰੇ।
ਹਾਂ, ਚਵਾਰਾ ਹੈਗਾ, ਚਵਾਰਾ ਹੈਗਾ।
ਚਵਾਰਾ, ਹਾਂ, ਉਸ ਟਾਈਮ ਦੀ ਚਵਾਰਾ ਤੇ ਉੱਤੇ ਦੇਖੋ ਸੱਤ ਪਾਈ ਹੋਈ ਆ।
ਦੋਸਤੋ ਤੁਸੀਂ ਫਿਲਮ ਨੂੰ ਦੁਬਾਰਾ ਦੇਖ ਕੇ ਦੇਖਿਓ, ਤੁਸੀਂ ਉਹ ਚੀਜ਼ਾਂ ਨੂੰ, ਇਹਦੇ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਉਹ ਫੀਲ ਕਰਕੇ ਦੇਖਿਓ ਵੀ ਆਹ ਚੀਜ਼ਾਂ ਦੇ ਵਿੱਚ ਅੱਜ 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 ਵੀ ਘੜੀ ਵੀ ਪਈ- ਪਈਆਂ ਨੇ।
ਚਵਾਰਾ ਦੇਖਣ ਲੱਗਦਾ ਨਾ ਯਾਰ, ਲੱਕੜ ਦੇ ਸ਼ੀਰਾਂ ਦੇ ਉੱਤੇ ਖੜਾ ਦੇਖਣਾ ਚਵਾਰਾ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ। ਨਹੀਂ ਅੱਜ ਕੱਲ੍ਹ ਤਾਂ ਆਰਸੀ ਛੱਤਾਂ ਪੈਂਦੀਆਂ ਨੇਗੀਆਂ ਹਨਾ, ਉਹਨਾਂ ਤੋਂ ਬਿਨਾਂ ਲੈਂਟਰਾਂ ਤੋਂ ਬਿਨਾਂ ਕੰਮ ਨਹੀਂ ਆਪਣਾ ਚੱਲਦਾ ਹੈਗਾ। ਅੱਜ ਵੀ ਉਹਨਾਂ ਆਪਣਾ ਸ਼ਤੀਰਾਂ ਦੇ ਉੱਤੇ ਇਹ ਚੁਬਾਰਾ ਖੜਾ ਹੈਗਾ, ਉਸ ਉਸ ਟਾਈਮ ਦਾ ਇਹ ਚੁਬਾਰਾ। ਤੇ ਬਾਪੂ ਜੀ ਫਿਰ ਆਪਣੇ ਹੋਰ ਇਸ ਇਸ ਤੋਂ ਇਲਾਵਾ ਜਿਹੜਾ ਕੋਈ ਹੋਰ ਸੀਗੇ ਇਹਨਾਂ ਦੇ ਸੀਨ ਸੀਗੇ ਜਿਹੜੇ ਉਹ ਇੱਕ ਆਪਣਾ ਡੇਰੇ ਦੇ
ਉਹ ਸੀਨ ਇੱਕ ਡੇਰੇ 'ਚ ਬਣਿਆ, ਉਹ ਪਤਾ ਨਹੀਂ ਕੋਈ ਫਿਲਮ 'ਚ।
ਇੱਕ ਬਾਈ ਜੀ ਡੇਰੇ 'ਚ ਬਣਿਆ ਇੱਕ,
ਹਾਂ,
ਉਹ ਇੱਕ ਇੱਥੇ ਆ ਜਿਹਦੇ ਬੱਕਰੀਆਂ
ਇੱਥੋਂ ਜਦੋਂ ਆਪਾਂ ਜਾਂਦੇ ਆ ਬਿੱਟੂ
ਇੱਥੇ ਇੱਥੇ
ਆਉਂਦੀਆਂ।
ਚੁੱਪ ਜਦੋਂ ਆਪਾਂ ਇੱਥੋਂ ਜਾਂਦੇ ਆ ਨਾ ਅ, ਆਪਣਾ ਘੁੰਮਣ ਨੂੰ ਸਾਈਡ ਇਧਰਲੇ ਪਾਸੇ ਲਾਲੀ ਦੇ ਇੱਕ ਮੋਟਰ ਹੈ, ਇੱਕ ਸੀਨ ਉੱਥੇ ਬਹੁਤ ਜ਼ਬਰਦਸਤ ਸੀਨ ਸੀਗਾ, ਉੱਥੇ ਵੀ ਤੁਹਾਨੂੰ ਲੈ ਕੇ ਜਾਵਾਂਗੇ, ਉਹ ਵੀ
ਹਾਂ, ਉੱਥੇ ਬਣਿਆ। ਹਾਂ, ਉੱਥੇ ਬਣਿਆ, ਉੱਥੇ ਬਣਿਆ। ਹਾਂ
ਬਿਲਕੁਲ ਜੀ ਬਿਲਕੁਲ, ਜ਼ਰੂਰ ਚੱਲਾਂਗੇ ਆਪਾਂ।
ਤੁਹਾਨੂੰ ਦਿਖਾਵਾਂਗੇ। ਹਾਂ,
ਇਸੇ ਆਪਾਂ ਇਹੀ ਚੀਜ਼ਾਂ ਤੁਹਾਡੇ ਤੋਂ ਪੁੱਛਣ ਵਾਸਤੇ ਆਏ ਸੀਗੇ।
ਨਹੀਂ ਨਹੀਂ, ਬਿਲਕੁਲ ਦੱਸਾਂਗੇ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਸਾਨੂੰ ਇੰਨੀ ਪ੍ਰੋਪਰ ਜਾਣਕਾਰੀ ਦੇ ਰਹੇ ਹੋ ਸਾਨੂੰ ਤੁਸੀਂ।
ਧੰਨਵਾਦ ਆ ਵੀਰ ਜੀ ਤੁਹਾਡਾ ਵੀ ਕਰਦੇ ਆ ਅਸੀਂ, ਮਤਲਬ ਆ ਜਿਹੜੇ ਇੰਨੀ ਪੁਰਾਣੀ ਚੀਜ਼ ਬਾਰੇ ਲੋਕਾਂ ਨੂੰ ਤੁਸੀਂ ਨੌਲੇਜ ਦੇ ਰਹੇ ਹੋ ਹਨਾ। ਟਰੱਕ ਡਰਾਈਵਰ ਬਹੁਤ ਸਮਾਂ ਹੋ ਗਿਆ ਬਣੀ ਨੂੰ ਫਿਲਮ ਨੂੰ।
ਸਾਨੂੰ ਉੱਨੀ ਸੌ ਸਤਾਨਵੇਂ ਦੇ ਵਿੱਚ ਬਣੀ ਹੋਈ ਫਿਲਮ ਹੈ ਜੀ। ਜਿਹੜੀ ਲੌਂਗ ਦਾ ਲਿਸ਼ਕਾਰਾ ਸੀਗੀ ਉਹ ਉੱਨੀ ਸੌ ਤਿਰਾਸੀ ਦੇ ਵਿੱਚ ਬਣੀ ਹੋਈ ਆ।
ਬਿਲਕੁਲ ਜੀ ਬਿਲਕੁਲ। ਹਮ, ਹਾਂ, ਤਿਰਾਸੀ ਦੀ ਬਣੀ ਸੀ, ਪਿੰਡ ਦੇ ਵਿੱਚ ਬਣੀ।
ਜਿਹੜੇ ਕਿ ਦੋਨੇ ਫਿਲਮਾਂ ਤੁਹਾਡੇ ਪਿੰਡ ਦੇ ਵਿੱਚ ਬਣੀਆਂ ਨੇ। ਵੈਸੇ ਮਾਣ ਵਾਲੀ ਗੱਲ ਆ ਤੁਹਾਡੇ ਪਿੰਡ ਦੇ ਵਿੱਚ ਮਤਲਬ ਐਡੀਆਂ ਵੱਡੀਆਂ ਸ਼ਖਸੀਅਤ ਆਈਆਂ ਸੀਗੀਆਂ।
ਲੌਂਗ ਦਾ ਲਿਸ਼ਕਾਰਾ ਜਿਹੜੀ ਫਿਲਮ ਬਣੀ ਸੀ ਵੀਰ ਜੀ, ਉਹ ਤਾਂ ਹਲੇ ਇੱਕ ਮਤਲਬ ਨਾ ਬੋਤੇ ਦਾ ਸੀਨ ਲੈਤਾ ਸੀਗਾ, ਉਹ ਬੋਤਾ ਲੈ ਕੇ ਭੱਜਦਾ ਹੁੰਦਾ, ਉਹ ਬਜ਼ੁਰਗ ਹਲੇ ਵੀ ਜਿਉਂਦੇ ਨੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ।
ਠੀਕ ਹੈ ਜੀ, ਠੀਕ ਹੈ। ਮਤਲਬ ਅੱਜ ਵੀ ਉਹ ਜਿਉਂਦੇ ਨੇ
ਹਾਂ,
ਹਾਂ ਬਿਲਕੁਲ, ਅੱਜ ਵੀ
ਜਿਨ੍ਹਾਂ
ਜਿਉਂਦੇ ਨੇ।
ਜਿਉਂਦੇ, ਕੰਮ
ਨੇ ਲੌਂਗ ਦੇ ਲਿਸ਼ਕਾਰੇ ਦੇ ਵਿੱਚ ਕੰਮ ਕਰਿਆ ਗਾ,
ਹਾਂ ਹਾਂ, ਜਿਹਨੇ ਕੰਮ ਕਰਿਆ ਜਿਉਂਦਾ।
ਕਰਿਆ, ਰੋਲ ਕਰਿਆ ਸੀ, ਬੋਤਾ ਗੱਡੀ ਲੈ ਕੇ ਭੱਜੇ ਸੀ, ਉਹ ਵੀ ਬਹੁਤ ਜ਼ਬਰਦਸਤ ਸੀਨ ਸੀ।
ਰੋਲ ਕਰਿਆ ਸੀਗਾ।
ਬਿਲਕੁਲ, ਅੱਜ ਉਹ ਕੁੱਦਾ ਜੀ ਕਹਿ ਦਿੰਦੇ ਉਹਨੂੰ ਅਸੀਂ।
ਅਸੀਂ ਜ਼ਰੂਰ ਅਸੀਂ ਜ਼ਰੂਰ ਮਿਲਣਾ ਚਾਹਾਂਗੇ ਉਹਨਾਂ ਉਹ ਇਨਸਾਨ ਨੂੰ ਜਿਹੜਾ ਨੇ ਉੱਨੀ ਸੌ ਤਿਰਾਸੀ ਦੇ ਵਿੱਚ ਉਸ ਸਮੇਂ ਦੇ ਵਿੱਚ ਗੁੱਗੂ ਗਿੱਲ ਜੀ ਹੋਰਾਂ ਨਾਲ ਵਰਕ ਕਰਿਆ ਹੋਇਆ, ਕੰਮ ਕਰਿਆ ਹੋਇਆ, ਹਨਾ ਜੀ।
ਬਿਲਕੁਲ ਨਾ, ਤੁਹਾਨੂੰ ਬਿਲਕੁਲ ਮਿਲਾਵਾਂਗੇ ਵੀਰ ਜੀ। ਚਲੋ ਚੱਲਦੇ ਹਾਂ ਆਪਾਂ।
ਚਲੋ ਆਪਣਾ ਧੰਨਵਾਦ ਜੀ। ਤੇ ਅਸੀਂ ਲੈ ਦੋਸਤੋ ਲੈ ਚੱਲਦੇ ਹਾਂ ਤੁਹਾਨੂੰ ਅਗਲੀ ਲੋਕੇਸ਼ਨ ਤੇ। ਹਾਂਜੀ ਦੋਸਤੋ, ਆਹ ਦੇਖ ਲਓ, ਆਪਾਂ ਹੁਣ ਇੱਧਰਲੇ ਪਾਸੇ ਬਾਪੂ ਜੀ ਕਹਿੰਦੇ ਵੀ ਆਹ ਜਗ੍ਹਾ ਵੀ ਹੈਗੀ ਹੈਗੀ ਉਹ ਜਿੱਧਰ ਆਪਣਾ ਕਰੈਕਟਰ ਕੀਤਾ ਸੀਗਾ ਉਹਨਾਂ ਨੇ, ਸੀਨ ਕਰੇ ਸੀਗੇ। ਇੱਧਰਲੇ ਪਾਸੇ ਆਪਾਂ ਤੁਹਾਨੂੰ ਦਿਖਾ ਕੇ ਲੈ ਚੱਲਦੇ ਹਾਂ।
ਉੱਥੇ ਜਾ ਕੇ ਬੈਠੇ ਸੀ, ਮੈਂ ਦੱਸਦਾ।
ਬਾਪੂ ਜੀ ਸਾਨੂੰ ਲੈ ਕੇ ਚਲੋ, ਦੱਸੋ ਸਾਨੂੰ ਉਸ ਤੇ ਆਪਣਾ ਜਗ੍ਹਾ ਦੇ ਬਾਰੇ। ਹਾਂਜੀ ਦੋਸਤੋ, ਆਪਣਾ ਬਾਪੂ ਜੀ ਕਹਿੰਦੇ ਵੀ ਜਿੱਥੇ ਗੁੱਗੂ ਗਿੱਲ ਜੀ ਨੇ ਸ਼ਰਾਬ ਪੀਤੀ ਸੀ ਬੈਠ ਕੇ ਨਾ, ਉਹ ਕਰੈਕਟਰ ਦੇ ਵਿੱਚ ਸੀਗਾ। ਕੀ ਆਪਣਾ ਵੀਰ ਜੀ ਕੀ ਸੀਗਾ ਕਰੈਕਟਰ ਉਹਨਾਂ ਦਾ ਉਸ ਟਾਈਮ ਦਾ ਉਹ?
ਕਰੈਕਟਰ ਉਹਨਾਂ ਦਾ ਇਹ ਸੀਗਾ ਜੀ, ਇੱਥੇ ਆ ਜਿਵੇਂ ਆ ਨਿੰਮ, ਇਹ ਉਹੀ ਉਦੋਂ ਦੀ ਹੈ, ਇਹ ਉਹੀ ਆ ਨਿੰਮ ਵੀ ਉਸ ਉਸ ਜਿਸ ਟਾਈਮ ਫਿਲਮ ਬਣੀ ਜੀ, ਇੱਥੇ ਗੁੱਗੂ ਗਿੱਲ ਨੇ ਬਹਿ ਕੇ ਸ਼ਰਾਬ ਪੀਤੀ ਸੀ।
ਉਹੀ ਚੀਜ਼ ਹੈ ਇਹ ਨਮ।
ਠੀਕ ਹੈ ਜੀ।
ਮਤਲਬ ਇਹ ਨਿੰਮ ਵੀ ਮੌਜੂਦ ਨੇ, ਇਹ ਪਹਿਲਾਂ ਦੇ ਹੀ ਨੇ।
ਦੇਖ ਲਓ, ਕੈਮਰਾਮੈਨ ਜੀ ਨੂੰ ਕਹੂੰਗਾ ਵੀ ਸਮਾਰ ਕੇ ਤਰੀਕੇ ਨਾਲ ਕੋਲੇ ਜਾ ਕੇ ਦਿਖਾਵਾਂਗੇ ਆਪਾਂ ਉਹਨਾਂ ਨੂੰ। ਤੇ ਵਧੀਆ ਲੱਗਿਆ ਮਤਲਬ ਤੁਹਾਡੇ ਨਾਲ ਵੀ ਮਿਲ ਕੇ ਗੁਰਸੇਵਕ ਜੀ, ਵੀ ਤੁਸੀਂ ਸਾਨੂੰ ਇੰਨਾ ਮਤਲਬ ਜਾਣਕਾਰੀ ਦੇ ਰਹੇ ਹੋ।
ਹੂੰ
ਤੇ ਇਹ
ਨਹੀਂ ਨਹੀਂ ਬਾਈ, ਸਾਡਾ ਹੱਕ ਬਣਦਾ, ਤੁਸੀਂ ਐਡੀ ਦੂਰੋਂ ਆਏ ਹੋ ਹਨਾ, ਮਤਲਬ ਐਡੀ ਪੁਰਾਣੀ ਫਿਲਮ ਬਾਰੇ ਲੋਕਾਂ ਨੂੰ ਤੁਸੀਂ ਉਹ ਜਗ੍ਹਾ ਦਿਖਾ ਰਹੇ ਹੋ, ਅਸੀਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹ ਸਾਡਾ ਹੱਕ ਬਣਦਾ ਸੀਗਾ।
ਨਹੀਂ ਵੀਰ ਜੀ ਕੋਈ ਆਜੋ ਲੈ ਚੱਲਦੇ ਹਾਂ ਦੋਸਤੋ ਤੁਹਾਨੂੰ ਉਸ ਜਗ੍ਹਾ ਦੇ ਵੱਲ। ਹਾਂਜੀ ਦੋਸਤੋ, ਦੇਖੋ ਇਹ ਜਗ੍ਹਾ ਤੁਹਾਨੂੰ ਦਿਖਾ ਰਿਹਾ ਕੈਮਰਾਮੈਨ ਜੀ, ਤੁਹਾਨੂੰ ਜਗ੍ਹਾ ਦਿਖਾ ਰਹੇ ਨੇ। ਅਹ ਬਾਪੂ ਜੀ ਉਹ ਆਪਣਾ ਗੁਰਸੇਵਕ ਬਾਈ ਜੀ ਸੁਖਦੇਵ ਇੱਥੇ ਖੜੇ ਜਾ।
ਹਾਂਜੀ ਬਾਈ।
ਤੇ ਆਹ ਜਗ੍ਹਾ ਕੀ ਉਹ
ਹਾਂ, ਇਹ ਜਗ੍ਹਾ ਜੀ, ਇੱਥੇ ਬਹਿ ਕੇ ਗੱਗੂ ਗਿੱਲ ਜੀ ਨੇ ਸ਼ਰਾਬ ਪੀਤੀ, ਐਂ ਬੈਠਾ ਸੀ।
ਹਾਂਜੀ, ਇੱਥੇ ਇੱਥੇ ਗੱਗੂ ਕੋਲ ਐ ਬੈਠਾ।
ਇਹ ਸੇਮ ਤਣਾ ਆਹੀ ਤਣਾ ਜੀ ਉਹ
ਹਾਂ ਹਾਂ, ਉਹ ਸਾਹਮਣੇ ਤਾਂ ਨਾ।
ਹਾਂ
ਛਾਵਾਂ ਤਣਾ।
ਹਾਂਜੀ
ਕੈਮਰਾਮੈਨ ਜੀ ਨੂੰ ਅਪੀਲ ਕਰੂੰਗਾ ਵੀ ਉਹ ਜਿਹੜੇ ਗੁੱਗੂ ਗਿੱਲ ਜੀ ਇੱਥੇ ਬੈਠੇ ਸੀ ਨਾ, ਬਾਪੂ ਜੀ ਨੇ ਬੈਠ ਕੇ ਦਿਖਾਇਆ ਹੈਗਾ। ਬਾਪੂ ਜੀ ਉਹ ਇੱਥੇ ਬੈਠ ਕੇ ਸ਼ਰਾਬ ਪੀਤੀ ਉਹਨਾਂ ਨੇ।
ਹਾਂ, ਇੱਥੇ ਬਹਿ ਕੇ ਪੀਤੀ ਆ। ਫਿਰ ਇਧਰੋਂ ਬੁੜੀ ਆਈ ਆ ਤੇ ਅੱਖਾਂ ਜਿਹੀਆਂ 'ਚ ਪਾਣੀ ਪਾ ਕੇ ਜਿਵੇਂ ਰੋਂਦੇ ਜਿਹੇ ਹੁੰਦੇ ਨੇ, ਫਿਰ ਉਹ ਬੁੜੀ ਨੂੰ ਚੁੰਬੜਿਆ।
ਠੀਕ ਹੈ ਜੀ, ਠੀਕ ਹੈ ਜੀ। ਉਹ ਉਹਨਾਂ ਦੀ ਕੀ ਲੱਗਦੀ ਸੀਗੀ ਮਤਲਬ?
ਉਪਾਸਨਾ ਜੀ।
ਉਪਾਸਨਾ ਮਤਲਬ ਉਹਨਾਂ ਦੀ, ਹਾਂ ਉਪਾਸਨਾ ਸਿੰਘ ਜੀ ਇੱਥੇ ਆਏ ਸੀ, ਮਤਲਬ ਉਹਨਾਂ ਨੇ ਇੱਕ,
ਅੱਛਾ, ਉਪਾਸਨਾ ਸਿੰਘ ਨਾਲ, ਉਪਾਸਨਾ ਸਿੰਘ ਜੀ ਨੂੰ ਮਤਲਬ ਉਹ ਜਦੋਂ ਉਹਨਾਂ ਦੀ ਇੱਜ਼ਤ ਲੁੱਟਣ ਤੋਂ ਬਾਅਦ ਆਉਂਦੇ ਹੁੰਦੇ ਆ
ਹਾਂ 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 ਹਾਂ।
ਹਾਂ ਉਹਨਾਂ ਨੇ ਇੱਕ ਦੁਖੀ ਹਿਰਦੇ ਨਾਲ ਦੱਸਿਆ, ਮਤਲਬ ਵੀ ਉਹ ਆਪਣਾ ਬਹਿ ਕੇ ਇੰਜੋਏ ਕਰ ਰਹੇ ਸੀ।
ਦੁ ਦੁਖੀ ਹਿਰਦੇ ਨਾਲ,
ਉਹ ਉਪਾਸਨਾ ਜੀ ਭੱਜ ਗਏ, ਉਹਨੇ ਦੁਖੀ ਹਿਰਦੇ ਨਾਲ ਦੱਸਿਆ ਵੀ ਐਂ ਕਰਕੇ ਮੈਂ ਤਾਂ ਰੋਟੀਆਂ ਲਾਹ ਰਹੀ ਸੀ, ਮੇਰੀ ਇੱਜ਼ਤ ਨੂੰ ਪੈ ਗਈ। ਫਿਰ ਇੱਥੋਂ ਉਹ ਪੂਰੇ ਗੁੱਸੇ ਨਾਲ ਤੇ ਮਤਲਬ ਜਿਵੇਂ ਸ਼ਰਾਬ ਪੀਂਦੇ ਹੁੰਦੇ ਆ, ਪੂਰੀ ਸ਼ਰਾਬ ਪੀ ਕੇ ਫਿਰ ਉੱਥੇ ਚਲੇ ਗਏ। ਫਿਰ ਜਾ ਕੇ ਉੱਥੇ ਮਤਲਬ ਉਹਨਾਂ ਦੀ ਕੁੱਟਮਾਰ ਕਰੀ, ਜਿਹੀ ਜੀ ਉਹਨਾਂ ਨੇ ਕੀਤੀ ਉਹੀ ਸਜ਼ਾ ਉਹਨੂੰ ਦਿੱਤੀ।
ਫੇਰ ਉੱਥੇ ਚਲੇ ਗਏ। ਠੀਕ ਹੈ ਜੀ।
ਹੂੰ
ਤਾਂ ਬਹੁਤ ਦੇਖ ਲਓ ਦੋਸਤੋ, ਦੇਖ ਸਕਦੇ ਹੋ ਤੁਸੀਂ ਉਸ ਉੱਨੀ ਸੌ ਸਤਾਨਵੇਂ ਤੋਂ ਇਹ ਦਰਖਤ ਉਦਾਂ ਦੀ ਉਦਾਂ ਨਿੰਮ ਉਵੇਂ ਜਿਹੀ ਖੜਾ, ਜਿੱਥੇ ਕਿ ਗੁੱਗੂ ਗਿੱਲ ਜੀ ਨੇ ਸ਼ਰਾਬ ਬੈਠ ਕੇ ਪੀਤੀ ਸੀ ਤੇ ਉਪਾਸਨਾ ਸਿੰਘ ਜੀ ਨਾਲ ਦੁੱਖ ਸਾਂਝਾ ਕਰਿਆ ਸੀ। ਉਸ ਤੋਂ ਬਾਅਦ ਉਹਨਾਂ ਕੋਲ ਗਏ ਸੀ। ਤੇ ਲੈ ਚੱਲਦੇ ਹਾਂ ਫਿਰ ਦੇਖੋ ਆਪਣਾ ਗੁਰਸੇਵਕ ਵੀਰ ਜੀ, ਹੋਰ ਵੀ ਕੋਈ ਜਗ੍ਹਾ ਹੈਗੀ ਇਦਾਂ ਦੀਆਂ?
ਹੁਣ ਤੁਹਾਨੂੰ ਫਿਰ ਜਿਹੜਾ ਲੌਂਗ ਦਾ ਲਿਸ਼ਕਾਰਾ ਫਿਲਮ ਬਣੀ ਸੀ, ਅਸੀਂ ਚਾਹੁੰਦੇ ਹਾਂ ਵੀ ਉਹ ਬਜ਼ੁਰਗ ਦਾ ਬਹੁਤ ਵਧੀਆ ਰੋਲ ਰਿਹਾ, ਸਾਡੇ ਪਿੰਡ ਦੀ ਇਸ ਨਾਲ ਬਹੁਤ ਸ਼ਾਨ ਬਣੀ।
ਠੀਕ ਹੈ ਜੀ,
ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇੱਕ ਵਾਰੀ ਉਹ ਬਜ਼ੁਰਗਾਂ ਦੇ ਦਰਸ਼ਨ ਕਰੋ ਤੇ ਲੋਕਾਂ ਨੂੰ ਮਤਲਬ ਜਾਣਕਾਰੀ ਦਿਓ ਵੀ ਉਹ ਬਜ਼ੁਰਗ ਇਸ ਟਾਈਮ ਹੈਗੇ ਨੇ, ਉਹਨਾਂ ਦਾ ਬਹੁਤ ਵਧੀਆ ਰੋਲ ਸੀ। ਅਸੀਂ ਚਾਹੁੰਦੇ ਹਾਂ ਕਿ ਹਾਂ
ਜ਼ਰੂਰ ਦੇਖ ਕੇ ਆਵਾਂਗੇ ਜੀ, ਅਸੀਂ ਇਹਨੂੰ ਦੇਖਣਾ ਚਾਹਾਂਗੇ, ਜ਼ਰੂਰ ਦੇਖ ਕੇ ਆਵਾਂਗੇ। ਚਲੋ ਦੋਸਤੋ, ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਆਪਣਾ ਬਜ਼ੁਰਗ ਜੀ ਕੋਲ, ਜਿਨ੍ਹਾਂ ਨੇ ਕਿ ਲੌਂਗ ਦਾ ਲਿਸ਼ਕਾਰਾ ਫਿਲਮ ਸਨ ਉੱਨੀ ਸੌ ਤਰਾਸੀ ਦੀ ਬਣੀ ਹੋਈ ਫਿਲਮ ਹੈ, ਉਹਦੇ ਵਿੱਚ ਉਹਨਾਂ ਨੇ ਰੋਲ ਕਰਿਆ ਸੀ ਤੇ ਅੱਜ ਵੀ ਉਹ ਕਹਿੰਦੇ ਵੀ ਆਪਣਾ ਜਿਉਂਦੇ ਨੇ, ਹਜੇ ਹੈਗੇ ਨੇ, ਤੇ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਆ, ਉਹਨਾਂ ਕੋਲੇ ਲੈ ਚੱਲਦੇ ਆ ਤੁਹਾਨੂੰ। ਹੁਣ ਆਪਾਂ ਤੁਹਾਨੂੰ ਬਾਪੂ ਜੀ ਨਾਲ ਮਿਲਾਉਂਦੇ ਆ। ਬਾਈ ਗੁਰਸੇਵਕ ਜੀ, ਉਹ ਬਾਪੂ ਜੀ ਆ ਆਹੀ ਬਾਪੂ ਨੇ।
ਹਾਂ ਬਿਲਕੁਲ ਜੀ, ਲੌਂਗ ਦਾ ਲਿਸ਼ਕਾਰਾ ਬਣਿਆ ਸੀ ਨਾ, ਉਹ ਜਿਹੜਾ ਸੀਨ ਸੀ ਬਹੁਤ ਜ਼ਬਰਦਸਤ ਸੀ। ਉਹ ਬਾਪੂ ਜੀ ਨੇ ਕੁੱਦਾ ਵੀ ਕਹਿ ਦਿੰਦੇ ਇਹਨੂੰ ਪਿੰਡ 'ਚ।
ਬਾਪੂ ਜੀ ਸਤਿ ਸ਼੍ਰੀ ਅਕਾਲ ਜੀ। ਬਾਪੂ ਸਤਿ ਸ਼੍ਰੀ ਅਕਾਲ ਜੀ। ਲੈ ਪੁੱਤ ਇੱਧਰ ਹੀ ਮਾੜਾ ਜਿਹਾ, ਮੈਂ ਬਾਪੂ ਜੀ ਨਾਲ ਗੱਲਬਾਤ ਕਰ ਲਈ ਸੀ ਦੋ ਮਿੰਟ, ਇੱਧਰ ਸਾਈਡ ਤੇ। ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਦੇਖ ਸਕਦੇ ਹੋ ਵੀ ਇਹ ਇਹ ਬਾਪੂ ਜੀ ਨੇ ਜਿਨ੍ਹਾਂ ਨੇ ਉੱਨੀ ਸੌ ਤਰਾਸੀ ਦੇ ਵਿੱਚ ਲੌਂਗ ਦਾ ਲਿਸ਼ਕਾਰਾ ਫਿਲਮ ਬਣਾਈ ਸੀ, ਉਹਦੇ ਵਿੱਚ ਇਹਨਾਂ ਨੇ ਕਰੈਕਟਰ ਕਰਿਆ ਸੀਗਾ। ਕਾਹਦੇ ਵਾਲਾ ਕਰੈਕਟਰ ਕਰਿਆ ਸੀ ਗੁਰਸੇਵਕ ਵੀਰ ਜੀ?
ਇਹਨਾਂ ਨੇ ਬਾਈ ਜੀ ਇੱਕ ਬੋਤਾ ਸੀ ਤੇ ਮਤਲਬ ਉਹਨੂੰ ਲੈ ਕੇ ਭੱਜੇ ਸੀਗੇ, ਜਦੋਂ ਮਤਲਬ ਗੱਡੀ ਉੱਤੇ ਬੋਤਾ ਮਤਲਬ ਜਦੋਂ ਦੁਸ਼ਮਣ ਪੈ ਗਏ ਸੀ ਮਗਰ ਇਹਨਾਂ ਦੇ, ਉਹਦੇ ਭੱਜੇ ਸੀ।
ਠੀਕ ਹੈ ਜੀ।
ਬਾਕੀ ਜਿਹੜੇ ਬਾਪੂ ਜੀ ਨੂੰ ਸਾਰਾ ਪਤਾ ਹੀ ਹੈ, ਤੁਸੀਂ ਆਪ ਪੁੱਛ ਲਓ।
ਭੱਜ ਕੇ ਤਾਂ ਖੇਤੋਂ ਆਇਆ ਅੱਜ ਉਹ।
ਹਾਂ ਬਾਪੂ ਜੀ, ਉਦੋਂ ਆਪਾਂ ਕੀ ਸੀਨ ਕਰਿਆ ਸੀਗਾ ਉਦੋਂ?
ਹਾਂ,
ਉਦੋਂ ਕੀ ਸੀਨ ਸੀਗਾ, ਤੁਹਾਡਾ ਕੀ ਰੋਲ ਸੀ ਲੌਂਗ ਦੇ ਲਿਸ਼ਕਾਰੇ ਵੇਲੇ?
ਆ ਬੋਤੀ ਦੀ ਸਰਦਾਰਾਂ ਦੀ
ਹਾਂ
ਨਾਮ ਨਗਰ ਕੇ ਵਿੱਚ ਪੀਰਾਂ ਦੀ ਸਮਾਧਾਂ 'ਚ
ਹਾਂ ਹੂੰ
ਕਈ ਥਾਈਂ ਲਏ ਨੇ।
ਠੀਕ ਹੈ।
ਮੈਂ ਕੱਪੜੇ ਕਿਤੇ ਬਦਲਣ ਗਿਆ, ਮੈਂ ਕਿਹਾ ਮੈਂ ਨਵੇਂ ਬਦਲ ਕੇ ਆਉਂਦਾ।
ਹੂੰ ਹੂੰ
ਮੋੜ ਕੇ ਗੱਡੀ ਦੇ ਲੈ ਕੇ ਆਏ,
ਅੱਛਾ, ਤੁਹਾਨੂੰ ਕਹਿੰਦੇ ਆਪਣਾ ਤੁਹਾਨੂੰ,
ਹੂੰ
ਉਹੀ ਖੱਦਰ ਦੇ ਪਵਾ ਕੇ ਲੈ ਗਏ।
ਹੂੰ
ਕੱਲੇ ਦੇ ਖੱਦਰ ਦੇ ਕੱਪੜੇ ਦੇ ਫੋਟੋ ਸਾਫ ਆਉਂਦੀ ਆ।
ਹੂੰ
ਅੱਛਾ ਬਾਪੂ ਜੀ, ਤੁਹਾਨੂੰ ਉਹਨਾਂ ਨੇ ਆਪ ਕਿਹਾ ਸੀ ਵੀ ਸਾਡੇ ਨਾਲ ਸੀਨ ਕਰੋ ਇਹ?
ਹਾਂ,
ਤੁਹਾਨੂੰ ਆਪ ਕਿਹਾ ਸੀ ਵੀ ਤੁਸੀਂ ਆਹ ਕੰਮ ਕਰੋ ਸਾਡੇ ਨਾਲ?
ਉਹ ਸਰਦਾਰਾਂ ਦਾ ਸੀ ਨਹੀਂ।
ਤੁਸੀਂ ਸਰਦਾਰਾਂ ਨਾਲ ਸੀਰੀ ਸੀ?
ਹਾਂ
ਸੀਰੀ ਸੀਗੇ ਤੁਸੀਂ?
ਹਾਂ, ਲਾਲੀ ਸਰਦਾਰ ਨਾਲ ਜਿਹੜਾ ਆਪਾਂ ਉੱਥੇ ਦਿਖਾਇਆ ਉਹਨਾਂ ਸੀਰੀਜ਼।
ਤੇ ਦੇਖੋ ਫੂਲ ਦਾ, ਆਈਸਕ੍ਰੀਮ ਦਾ, ਇਹ ਵੀ ਉਹਨਾਂ ਦਾ।
ਦੋਸਤੋ ਇਹ ਠੀਕ ਹੈ ਜੀ, ਠੀਕ ਹੈ ਜੀ,
ਪੈਸੇ ਮੇਰੇ ਉਹ ਖਾ ਗਏ,
ਹਾਂ
ਪੈਸੇ ਉਹ ਖਾ ਗਏ।
ਠੀਕ ਹੈ ਜੀ।
ਓਕੇ, ਚੱਲ ਆਪਾਂ ਹੁਣ ਹੋਰ ਪੁੱਛ ਕੁਛ।
ਅੱਛਾ ਬਾਪੂ ਜੀ, ਫਿਰ ਤੁਸੀਂ ਉੱਥੋਂ ਜਿਹੜਾ ਬੋਤਾ ਗੱਡੀ ਦਾ ਸੀਨ ਕਰਿਆ ਸੀ ਤੁਸੀਂ, ਉਹ ਤੁਸੀਂ ਲੈ ਕੇ ਭੱਜੇ ਸੀ? ਲੈ ਕੇ ਭੱਜੇ ਸੀ ਤੁਸੀਂ ਉਹ?
ਹਾਂ,
ਅੱਛਾ ਅੱਛਾ, ਕੀ ਗੱਲ ਹੋ ਗਈ ਸੀ ਤੁਹਾਡੇ?
ਉਹ ਇੱਕ ਕੁੜੀ ਜੀ ਦੇ ਬੁੜੀ ਜੀ ਬਹਿ ਗਿਆ ਗੱਡੀ 'ਚ, ਮਾਰੀ ਬੋਤੀ ਦਾ ਸਾਰ ਝੂਕਣੇ ਪਰਨੇ ਵੱਜੀਆਂ।
ਤੁਸੀਂ ਦੇਖ ਸਕਦੇ ਹੋ ਬਾਪੂ ਜੀ ਨੂੰ ਉਹ ਸਾਰੀਆਂ ਗੱਲਾਂ ਅੱਜ ਵੀ ਯਾਦ ਨੇ ਗੀਆਂ।
ਰਾਤ ਨੂੰ ਸਭ ਛੱਡ ਛੱਡ ਕੇ ਵਗ ਜਾਂਦੇ। ਰਾਤ ਨੂੰ ਗੱਡੀ ਢੋਈ ਖੜੀ ਤੇ ਮਹਾ ਹੋ ਜਾਊਂ ਕਿਵੇਂ ਦਾ ਕੱਢ ਕੇ ਨਾਮ ਲਾਉ ਤੋਂ ਮੁੰਡੇ ਲੈ, ਫਿਰ ਉਹਨਾਂ ਨੇ ਗੱਡੀ ਕੱਢੀ, ਫਿਰ ਜੋੜ ਕੇ ਆਈ।
ਠੀਕ ਹੈ ਜੀ,
ਬੋਲਤੇ ਨੇ ਸਾਰੇ ਰਾਹ ਰਾਹ ਨਹੀਂ ਪੈਣ ਲੱਗਾ।
ਠੀਕ ਹੈ ਜੀ। ਆਪਣਾ ਗੁਰਸੇਵਕ ਜੀ ਦਾ ਕਹਿਣ ਦਾ ਮਤਲਬ ਇਹ ਹੈ ਸੀ ਜਿਹੜੀ ਉਹ ਆਪਣਾ ਬੋਤੀ ਸੀਗੀ ਉਹ ਲਾਲੀ ਸਰਦਾਰ ਕੀ ਜੀ ਸੀ,
ਦਰਜੀ ਦੀ ਟੋ- ਟੋਲੇ ਦੀ ਦੀ ਉਹ
ਹਾਂ ਹਾਂ, ਉਹਨਾਂ ਦੇ ਮਤਲਬ ਇਹ ਮ, ਪਾਲੀ ਕਹਿ ਲਈਏ ਆਪਾਂ, ਇੱਕ ਕੰਮ ਕਰਨ ਵਾਸਤੇ ਸੀਰੀ ਰਹੇ ਸੀ ਬਾਈ।
ਕਾਲੀ ਸੀਰੀ ਰਹੇ ਸੀਗੇ ਮਤਲਬ। ਠੀਕ ਹੈ ਜੀ, ਮਤਲਬ ਉਹਨਾਂ ਨੇ ਇਹਨਾਂ ਨੂੰ ਉੱਥੇ ਦੇਖ ਕੇ ਹੀ ਇਹਨਾਂ ਨੇ ਜਿਹੜਾ ਆਪਣਾ ਲੌਂਗ ਦਾ ਲਿਸ਼ਕਾਰਾ ਫਿਲਮ ਵਾਲੇ ਕਰੈਕਟਰ ਦੇ ਸੀਗੇ, ਉਹਨਾਂ ਨੇ ਉੱਥੇ ਹੀ ਕਹਿਤਾ ਸੀ ਇਹਨਾਂ ਨੂੰ ਵੀ ਤੁਸੀਂ
ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਉਸ ਟਾਈਮ ਇਹ ਕੱਦ ਕਾਠ ਦੇ ਪੂਰੇ, ਮਤਲਬ ਕੱਦ ਕਾਠ ਚੰਗਾ ਹੈ, ਜਦੋਂ ਉਸ ਟਾਈਮ ਪੂਰੇ ਗੱਭਰੂ ਸੀ, ਜਵਾਨ
ਜਵਾਨ ਸੀ, ਜਵਾਨ ਸੀ।
ਬੋਸੀ ਦਾ ਬੋਸੀ ਦਾ ਚਾਦਰਾ
ਸੀ, ਬੋਤੀ ਗੱਡੀ ਨਾਲ ਉਦੋਂ ਫਿਰ ਉਹਨਾਂ ਉਹਨਾਂ ਨੂੰ ਸੀਨ ਦੀ ਲੋੜ ਸੀ। ਇਹ ਸੀਨ ਇਹ ਕਹਿੰਦੇ ਵੀ ਕੋਈ ਚੱਕਰ ਨਹੀਂ।
ਜੋੜਾ ਇੱਕ ਪਾਰਟੀ ਆ।
ਠੀਕ ਹੈ ਜੀ।
ਹਾਂ,
ਚਲੋ ਬਾਪੂ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਹਾਨੂੰ ਅਸੀਂ ਮਿਲ ਕੇ ਗਏ, ਤੁਹਾਨੂੰ ਅਸੀਂ ਮਿਲਣਾ ਹੀ ਹੈ, ਤੁਹਾਨੂੰ ਮਿਲਣ ਹੀ ਆਏ ਸੀਗੇ ਅਸੀਂ, ਜਿਹੜਾ ਕਿ ਤੁਹਾਨੂੰ ਅਸੀਂ ਦਿਖਾਉਣਾ ਸੀ ਦੋਸਤਾਂ ਨੂੰ ਵੀ ਸਾਡੇ ਜਿਹੜੇ ਆਪਣੇ ਬਾਪੂ ਜੀ ਨੇ ਲੌਂਗ ਦਾ ਲਿਸ਼ਕਾਰਾ ਫਿਲਮ ਦੇ ਵਿੱਚ ਕੰਮ ਕਰਿਆ ਸੀ, ਉਹ ਅੱਜ ਵੀ ਉਹਨਾਂ ਨੇ ਮਤਲਬ ਤੁਹਾਡੇ ਮੂੰਹੋਂ ਸੁਣਨਾ ਸੀਗਾ ਅਸੀਂ ਵੀ ਜੇ ਵੀ ਇਹਨਾਂ ਨੇ ਕੰਮ ਕਰਿਆ, ਤੁਹਾਨੂੰ ਦਿਖਾਉਣਾ ਸੀਗਾ ਅਸੀਂ।
ਬਸ ਗੁਰਪ੍ਰੀਤ ਨੂੰ ਉਮਰ ਦੇ ਹਿਸਾਬ ਨਾਲ ਥੋੜਾ ਉੱਚਾ ਸੁਣਦਾ ਹੈ, ਇਹ ਦਿੱਕਤ ਆ, ਮਤਲਬ ਗੱਲਾਂ ਸਾਰੀਆਂ ਯਾਦ ਹੀ ਨਹੀਂ ਇਹਨਾਂ ਦੇ।
ਚਲੋ ਕੋਈ ਗੱਲ ਨਹੀਂ ਗੁਰਸੇਵਕ ਜੀ ਬਾਪੂ।
ਹਾਂ
ਉਹ ਚੰਗਾ ਭਾਈ, ਖਿੱਚੋ ਬਾਬਾ ਵੀ ਲੈ ਜਾਓ।
ਹਾਂਜੀ ਦੋਸਤੋ, ਅਸੀਂ ਇਹ ਬਾਪੂ ਜੀ ਨਾਲ ਤੁਹਾਨੂੰ ਆਪਣਾ ਮਿਲਾਇਆ ਹਨਾ, ਤੇ ਹੁਣ ਆਪਾਂ ਚੱਲਦੇ ਹਾਂ ਅਗਲੀ ਲੋਕੇਸ਼ਨ ਤੇ ਕਿਸੇ ਤੇ ਵੀ, ਜਿੱਥੇ ਬਾਈ ਜੀ ਆਪਾਂ ਨੂੰ ਗੁਰਸੇਵਕ ਸਿੰਘ ਜੀ ਤੇ ਆਪਣਾ ਬਾਪੂ ਜੀ ਲੈ ਕੇ ਜਾਣਗੇ, ਤੇ ਆਪਾਂ ਉਹ ਚੱਲਦੇ ਹਾਂ ਲੋਕੇਸ਼ਨ ਵੱਲ ਨੂੰ। ਚਲੋ ਜੀ ਗੁਰਸੇਵਕ ਜੀ, ਫਿਰ ਨੈਕਸਟ ਲੋਕੇਸ਼ਨ ਤੇ ਚੱਲਦੇ ਹਾਂ,
ਹਾਂ ਹਾਂ, ਚਲੋ ਚਲੋ, ਚੱਲਦੇ ਵੀਰ ਜੀ, ਚੱਲਦੇ, ਚਲੋ ਜੀ।
ਲੈ ਚੱਲਦੇ ਹਾਂ ਦੋਸਤੋ। ਹਾਂਜੀ ਦੋਸਤੋ, ਆਪਣਾ ਗੁਰਸੇਵਕ ਸਿੰਘ ਜੀ ਨੇ ਜਿਵੇਂ ਸਾਨੂੰ ਦੱਸਿਆ ਕਿ ਗੁੱਗੂ ਗਿੱਲ ਜੀ ਤੇ ਉਪਾਸਨਾ ਸਿੰਘ ਜੀ ਦਾ ਮੇਲ ਹੁੰਦਾ ਜਿਹੜਾ, ਉਹਨਾਂ ਦੀ ਲਵ ਸਟੋਰੀ ਵਾਲੀ ਜਿਹੜੀ ਆਪਣਾ ਫੀਲਿੰਗ ਦੇ ਵਿੱਚ ਹੁੰਦੇ ਆ ਜਿਹੜੀਆਂ ਗੱਲਾਂ ਉਹੀ,
ਹਾਂਜੀ ਹਾਂਜੀ ਹਾਂਜੀ, ਉਹੀ ਹੈ। ਮਤਲਬ ਜਿਹੜੇ ਲਵ ਸਟੋਰੀ ਹੁੰਦੀ ਹੈ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਹਾਂ ਵੀ ਉਦੋਂ ਹਲੇ ਘੱਟ ਮਿਲ, ਇੱਥੋਂ ਸ਼ੁਰੂਆਤ ਜੀ ਹੁੰਦੀ ਹੈ ਇੱਕ ਦੂਜੇ ਨੂੰ ਜਿਵੇਂ ਫੀਲਿੰਗ ਜਾਂਦੀ ਹੈ। ਉਪਾਸਨਾ ਜੀ ਇੱਧਰੋਂ ਆਉਂਦੇ ਨੇ, ਗੱਗੂ ਗਿੱਲ ਜੀ ਇੱਧਰੋਂ ਆਉਂਦੇ ਆ।
ਤੇ ਗੁੱਗੂ ਗਿੱਲ ਜੀ ਇੱਧਰੋਂ ਆਉਂਦੇ ਨੇ।
ਹੁਣ ਜੇ
ਕੈਮਰਾਮੈਨ ਜੀ ਪਰਲੇ ਪਾਸੇ ਵੀ ਦਿਖਾ ਦਿਓ, ਗੁੱਗੂ ਗਿੱਲ ਜੀ ਉਸ ਸਾਈਡ ਤੋਂ ਆਉਂਦੇ ਨੇ ਜਿਸ ਸਾਈਡ ਤੋਂ ਬਿਟ ਰੇੜਾ ਆ ਰਿਹਾ ਸੀ, ਤੇ ਉਪਾਸਨਾ ਸਿੰਘ ਜੀ ਇੱਧਰਲੀ ਸਾਈਡ ਤੋਂ ਆ ਰਹੇ ਪਿੰਡ ਵਾਲੀ ਵੱਲ, ਆਪਣਾ ਪਿੰਡ।
ਇੱਕ ਮੈਂ ਤੁਹਾਨੂੰ ਹੋਰ ਦੱਸਦੇ ਆ, ਮਤਲਬ ਹੁਣ ਤਾਂ ਚਲੋ ਇੱਥੇ ਸੜਕ ਬਣ ਗਈ ਹੈ ਨਾ, ਆਹ ਚੀਜ਼ਾਂ ਝੋਨਾ ਲੱਗਿਆ ਹੋਇਆ ਹੈ।
ਜੀ ਜੀ।
ਮਤਲਬ ਉਦੋਂ ਪੋਲੇ ਹੁੰਦੇ ਸੀ ਵੱਡੇ ਵੱਡੇ, ਚਾਚਾ ਜੀ ਵੀ ਦੱਸਦੇ ਨੇ, ਮਤਲਬ ਕੰਡਿਆਂ ਵਾਲੇ ਐਡੇ ਐਡੇ ਪੋਲੇ ਹੁੰਦੇ, ਉਹ ਸੀਨ ਹੀ ਵੱਖਰਾ ਸੀ।
ਹਾਂ, ਥੋੜੇ ਜਿਹੇ ਤਾਂ ਸੜਕ ਵੀ ਹੈ ਨਹੀਂ।
ਮਤਲਬ ਜਦੋਂ ਮਿਲਦੇ ਨੇ ਤਾਂ ਇੱਕ ਦੂਜੇ ਦੀ ਤਾਂਘ ਨਾਲ ਮਿਲਦੇ ਨੇ, ਮਤਲਬ ਵੀ ਡਰਾਵਣਾ ਸੀਨ ਜਿਵੇਂ ਕਹਿੰਦੇ। ਇੱਧਰਲੇ ਪਾਸੇ ਵੀ ਟਿੱਬਿਆਂ ਦਾ ਪਿੰਡ ਹੀ ਵੱਸਦਾ ਸੀ ਬਾਈ ਜੀ ਪਹਿਲਾਂ, ਸਾਰੇ ਟਿੱਬੇ ਹੁੰਦੇ ਸੀ।
ਟਿੱਬੇ ਤਾਂ ਆਪਾਂ ਨੂੰ ਬਾਈ ਜੀ ਜਿਵੇਂ ਤੁਹਾਡੇ ਕਹਿਣ ਦੇ ਮੁਤਾਬਕ ਟਿੱਬੇ ਤਾਂ ਆਪਾਂ ਨੂੰ ਅੱਜ ਵੀ ਨਜ਼ਰ ਆ ਰਿਹਾ, ਥੋੜੇ ਬਹੁਤੇ ਤਾਂ ਹੈਗੇ ਨੇ ਵੀ, ਵੈਸੇ ਤਾਂ ਬਹੁਤ ਜ਼ਮੀਨਾਂ ਸੁਧਾਰ ਦਿੱਤੀਆਂ ਗਈਆਂ ਨੇ।
ਹੂੰ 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 ਮਤਲਬ ਰਾਜਸਥਾਨ ਨੂੰ ਉਦੋਂ ਵੱਡੇ ਟਿੱਬੇ ਸੀ।
ਬਹੁਤ ਫਰਕ ਪੈ ਗਿਆ ਅੱਗੇ ਨੂੰ ਤਾਂ।
ਇੱਥੇ ਇਸ ਤੋਂ ਬਾਅਦ ਇੱਧਰ ਉਹ ਆ ਕੇ ਗੁੱਗੂ ਗਿੱਲ ਜੀ, ਇੱਧਰੋਂ ਉਪਾਸਨਾ ਜੀ ਆ ਕੇ, ਇੱਥੇ ਆ ਕੇ ਫਿਰ ਉਹਨਾਂ ਦਾ ਮੇਲ ਹੁੰਦਾ ਆ ਮੋਟਰ ਤੇ।
ਠੀਕ ਹੈ ਜੀ।
ਹੂੰ
ਆਪਾਂ ਦੋਸਤੋ ਤੁਹਾਨੂੰ ਉਹ ਦਿਖਾਉਂਦੇ ਆ ਉਹ ਮੋਟਰ ਜਿੱਥੇ ਕਿ ਬਾਈ ਗੁਰਸੇਵਕ ਜੀ ਦੇ ਦੱਸਣ ਦੇ ਮੁਤਾਬਕ ਵੀ ਉਹਨਾਂ ਦਾ ਮੇਲ ਹੁੰਦਾ ਹੈ। ਤੇ ਆ ਲੋਕੇਸ਼ਨ ਦਾ ਕੈਮਰਾਮੈਨ ਜੀ ਮਤਲਬ ਚਾਰ ਚੁਫੇਰਾ ਦਿਖਾ ਦਿਓ ਉਹਨਾਂ ਨੂੰ ਦੋਸਤਾਂ ਨੂੰ, ਆਪਣੀ ਜਿਹੜੀ ਲੋਕੇਸ਼ਨ ਹੈਗੀ ਉਹ ਵੀ ਦੇਖੀ ਜਾ ਸਕਦੀ ਹੈ, ਤੇ ਜੇ ਆਪਣਾ ਐਗਜ਼ੈਕਟ ਜਿੱਥੇ ਉਹਨਾਂ ਦਾ ਮੇਲ ਹੁੰਦਾ ਹੈਗਾ ਉਹ ਲੋਕੇਸ਼ਨ ਵੀ ਆਪਣਾ ਥੋੜ੍ਹੀ ਜਿਹੀ ਦਿਖਾਈ ਜਾਵੇ।
ਗੁਰਸੇਵਕ ਜੀ, ਇਹ ਕਿਹੜੀ ਜਗ੍ਹਾ ਜੀ ਉਹ ਇੱਥੇ?
ਮੈਂ ਤੁਹਾਨੂੰ ਦੱਸਦਾ ਜੀ, ਆਪਾਂ ਮਾੜਾ ਜਿਹਾ ਉੱਪਰ ਨੂੰ ਹੋ ਲਈਏ। ਦੇਖੋ, ਆਹ ਤਾਂ ਹੁਣ ਤਾਂ ਪੱਧਰ ਹੋ ਕੇ ਹੁਣ ਤਾਂ ਦੇਖੋ ਝੋਨਾ ਝੂਨਾ ਲੱਗਣ ਲੱਗ ਗਿਆ।
ਜੀ ਜੀ।
ਪਹਿਲਾਂ ਇਹਦਾ ਇੱਥੇ ਜੇ ਆ ਕੇ ਮਤਲਬ ਉੱਚਾ ਟਿੱਬਾ ਜਿਹਾ ਹੁੰਦਾ ਸੀ, ਉਹਦੀ ਇੱਕ ਢਲਾਣ ਜੀ 'ਚ ਬੈਠੇ ਸੀ ਇੱਥੇ ਜੇ ਆ ਕੇ।
ਇੱਧਰ ਕੈਮਰਾਮੈਨ ਜੀ ਤੋਂ ਜੀ, ਅੱਛਾ ਜੀ, ਇਸ ਸਾਈਡ ਤੇ ਜੀ।
ਹਾਂ ਹਾਂ, ਪਹਿਲਾਂ ਗੱਗੂ ਗਿੱਲ ਜਦੋਂ ਆਉਂਦੇ ਉਹਨਾਂ ਨੂੰ ਪਤਾ ਲੱਗਦਾ ਪਾਸਨਾ ਜੀ ਆ ਰਹੇ ਨੇ, ਤੇ ਫਿਰ ਉਹ ਪੂਰੀ ਮਤਲਬ ਇੱਥੇ ਆ ਕੇ ਜਦੋਂ ਮੇਲ ਹੁੰਦਾ, ਪੂਰੇ ਇਮੋਸ਼ਨ ਹੁੰਦੇ ਨੇ ਉਹ, ਮਤਲਬ ਦੁੱਖ ਸੁੱਖ ਸਾਂਝੇ ਕਰਦਾ, ਪੂਰੀ ਪ੍ਰੋਪਰ ਗੱਲਬਾਤ ਨਹੀਂ ਹੁੰਦੀ ਉਦੋਂ ਉਹਨਾਂ ਦੀ।
ਜੀ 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 ਮਤਲਬ ਕਿ ਉਹ ਇਹ ਜੇ ਇੰਨੀ ਕੁ ਜਗ੍ਹਾ ਦੇ ਵਿੱਚ ਸੀਗਾ, ਉਹ
ਹਾਂ, ਬਸ ਆਹੀ ਏਰੀਆ ਉਹ ਟਿੱਬਾ ਸੀਗਾ ਇਹ, ਇੱਥੇ ਜੋ ਹੋ ਜਾਂਦਾ।
ਕਾਫੀ ਉੱਚਾ ਸੀਗਾ, ਹੁਣ ਤਾਂ ਪੱਧਰ ਕੀਤੇ ਜਾ ਚੁੱਕੇ ਨੇ ਕਾਫੀ।
ਹਾਂ ਹਾਂ, ਬਿਲਕੁਲ ਬਿਲਕੁਲ।
ਅੱਛਾ ਜੀ, ਉਹ ਇਹ ਲੋਕੇਸ਼ਨ ਸੀ।
ਉਦੋਂ ਮੋਟਰਾਂ ਮੋਟਰਾਂ ਨਹੀਂ ਹੁੰਦੀਆਂ ਸੀਗੀਆਂ ਉਦੋਂ, ਚਲੋ ਹੁਣ ਤਾਂ ਸਮੇਂ ਦੇ ਹਿਸਾਬ ਨਾਲ ਹਨਾ ਸਭ ਕੁਝ ਬਦਲ ਜਾਂਦਾ ਹੈ।
ਠੀਕ ਹੈ ਜੀ। ਜੀ ਜੀ ਬਿਲਕੁਲ ਜੀ, ਬਿਲਕੁਲ।
ਹਾਂ, ਮਤਲਬ ਉਹ ਟਿੱਬੀ ਟਿੱਬੇ ਹੁੰਦੇ ਸੀ ਇੱਥੇ, ਬਹੁਤ ਮਤਲਬ ਵਧੀਆ ਸੀਨ ਬਣਿਆ ਹੋਇਆ ਸੀ ਉਹ।
ਜੀ ਜੀ ਜੀ।
ਬਾਕੀ ਜਿਹੜੀ ਫਿਲਮ 'ਚ ਆਪਾਂ ਸਾਰਿਆਂ ਨੇ ਦੇਖੀ ਹੈ।
ਫਿਲਮ 'ਚ ਦੋਸਤਾਂ ਨੇ ਬਸ ਹੁਣ ਜਿਹੜੀਆਂ ਆਪਾਂ ਲੋਕੇਸ਼ਨਾਂ ਸ਼ੇਅਰ ਕਰੀਆਂ ਨੇ ਜੀ, ਉਹ ਆਪਾਂ ਕੰਪੇਅਰ ਕਰ ਲੈਣਗੇ ਦੋਸਤ ਜਿਨ੍ਹਾਂ ਨੇ ਉਹ ਟਰੱਕ ਡਰਾਈਵਰ ਫਿਲਮ ਚੰਗੀ ਤਰ੍ਹਾਂ ਦੇਖੀ ਹੈ ਤੇ ਪਰਖੀ ਹੈਗੀ, ਉਹ ਦੇਖ ਲੈਣਗੇ ਉਹ ਲੋਕੇਸ਼ਨਾਂ ਤੇ ਜਿਹੜੀਆਂ ਅੱਜ ਚੇਂਜ ਹੋਈਆਂ ਨੇ।
ਹੂੰ ਹੂੰ ਹੂੰ। ਦੇਖੀ ਹੈ। ਬਿਲਕੁਲ।
ਕੁਛ ਕੁ ਆਪਾਂ ਜਿਹੜੀਆਂ ਨੈਚੁਰਲਿਟੀ 'ਚ ਪਈਆਂ ਸੀ ਥੋੜ੍ਹੀਆਂ ਬਹੁਤੀਆਂ, ਉਹ ਦਿਖਾਈਆਂ ਨੇਗੀਆਂ।
ਹੂੰ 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 ਹੂੰ।
ਤੇ ਬਾਕੀ ਦੋਸਤ ਸਾਰੀ ਵੀਡੀਓ ਨੂੰ ਸ਼ੇਅਰ ਆਪਣਾ ਦੇਖ ਹੀ ਲੈਣਗੇ ਚੰਗੀ ਤਰ੍ਹਾਂ। ਤੇ ਬਾਕੀ ਤੁਸੀਂ ਸਾਡੇ ਲਈ ਇੰਨਾ ਟਾਈਮ ਕੱਢਿਆ, ਤੇ ਇਸ ਤੋਂ ਐਗਜ਼ੈਕਟ ਕੋਈ ਲੋਕੇਸ਼ਨ ਤਾਂ ਨਹੀਂ ਬਚੀ?
ਕੋਈ ਗੱਲ ਨਹੀਂ ਬਾਈ ਜੀ। ਬਸ ਤਕਰੀਬਨ ਹੁਣ ਤਾਂ ਚਾਚਾ ਜੀ ਹਨਾ ਕੋਈ ਲੋਕੇਸ਼ਨ ਹੈ ਨਹੀਂ, ਮਤਲਬ ਪ੍ਰੋਪਰ ਇੰਨੀ ਹੈਗੀ ਹੈ।
ਸੋ ਦੋਸਤੋ, ਜਿੰਨੀਆਂ ਕੁ ਲੋਕੇਸ਼ਨਾਂ ਇਹਨਾਂ ਨੂੰ ਮਤਲਬ ਸੀਗੀਆਂ, ਉਸ ਲੋਕੇਸ਼ਨਾਂ ਤੁਹਾਨੂੰ ਅਸੀਂ ਨਜ਼ਰ ਮਰਵਾ ਦਿੱਤੀ ਗਈ ਹੈ। ਤੇ ਆਪਾਂ ਗੁਰਸੇਵਕ ਵੀਰ ਜੀ ਦਾ ਤੇ ਬਾਪੂ ਜੀ ਦਾ ਤੇ ਇਧਰ ਆਪਣੇ ਚਮਕੌਰ ਵੀਰੇ ਦਾ ਤੇ ਇਹਨਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਤਹਿ ਦਿਲੋਂ, ਜਿਨ੍ਹਾਂ ਨੇ ਆਪਣੇ ਲਈ ਟਾਈਮ ਕੱਢਿਆ ਤੇ ਆਪਣਾ ਸਾਥ ਦਿੱਤਾ, ਆਪਣੇ ਵੀਡੀਓ ਬਣਾਉਣ ਦੇ ਵਿੱਚ ਆਪਣੀ ਮਦਦ ਕਰੀ, ਇਹ ਚੀਜ਼ਾਂ ਦਿਖਾਉਣ ਦੇ ਵਿੱਚ ਮਦਦ ਕਰੀ। ਗੁਰਸੇਵਕ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਾਪੂ ਜੀ ਤੁਹਾਡਾ ਧੰਨਵਾਦ ਜੀ,
ਬਾਈ ਜੀ, ਅਸੀਂ ਵੀ ਗੁਰਪ੍ਰੀਤ ਜੀ, ਵੀਰ ਜੀ ਗੁਰਪ੍ਰੀਤ Akkanwali ਤੋਂ ਬੇਨਤੀ ਕਰਦੇ ਹਾਂ ਅਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ, ਜਿਹੜੀ ਇੰਨੀ ਪੁਰਾਣੀ ਮਤਲਬ ਫਿਲਮ ਬਾਰੇ ਲੋਕਾਂ ਨੂੰ ਤੁਸੀਂ ਨੌਲੇਜ ਦੇ ਰਹੇ ਹੋ, ਇੱਥੇ ਆ ਕੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਤੇ ਆਓ ਦੋਸਤੋ, ਬਸ ਆਪਾਂ ਇੱਥੇ ਹੀ ਆਪਾਂ ਆਪਣੀ ਵੀਡੀਓ ਦਾ ਸਮਾਪਤ ਕਰਦੇ ਆਂਗੇ। ਵੀਡੀਓ ਚੰਗੀ, ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ, ਪੇਜ ਨੂੰ ਫੋਲੋ ਕਰ ਲਿਓ। ਇਦਾਂ ਦੀਆਂ ਹੋਰ ਰੌਚਕ ਜਾਣਕਾਰੀਆਂ ਤੇ ਇਹੋ ਜਿਹੀਆਂ ਪੁਰਾਣੀਆਂ ਜਾਣਕਾਰੀਆਂ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।